ਇੱਧਰ ਆ ਗਏ ਸੇ ਸੇ ਕਰਤੇ ਕਹਿੰਦੇ ਆਹ ਥੋੜਾ ਦਾਗੀ ਆ ਗਿਆ। ਚਲੋ ਇਹ ਆਪਾਂ ਨਹੀਂ ਵਿਖਾਉਂਦੇ ਵੀਡੀਓ 'ਚ।
ਕੋਈ ਗੱਲ ਸੁਣਾਈ ਜਾਂਦਾ ਇਹ ਕਹਿੰਦਾ ਮੈਨੂੰ ਬੰਦੇ ਪੈ ਗਏ ਤੇ ਮੇਰੇ ਕਹਿੰਦਾ ਐਡਾ ਸੰਗਲ ਹੁੰਦਾ ਰੇੜੀ 'ਚ, ਤਾਂ ਕਹਿੰਦਾ ਮੈਂ ਕੱਢ ਲਿਆ।
ਨਹੀਂ ਨਹੀਂ, ਫਿਰ ਇਹ ਰੁਪਈਆ ਵੀ 25 ਆ ਬਾਈ।
ਉੱਥੇ ਹੀ ਨਹੀਂ, ਉੱਥੇ ਪੁਲਿਸ
ਖਾ ਲੈਣਾ ਪੂਰਾ।
ਹੈਂ?
ਖਾ ਲੈਣਾ ਜਿਹੜਾ ਐ ਤੁਰਦਾ।
ਨਹੀਂ ਯਾਰ, ਨਹੀਂ ਲਿਆ, ਤੂੰ ਨਹੀਂ ਘਟਦਾ ਯਾਰ, ਕੱਦੂ ਘਟ ਗਿਆ, ਕੀ ਚੱਕਰ ਆ?
ਲੱਗਦਾ। ਇਹ ਨਹੀਂ ਘਟਦਾ।
ਤੂੰ ਕਿਉਂ ਨਹੀਂ ਘਟਦਾ?
5 ਦਰਜਨਾਂ ਕੇਲੇ ਖਾ ਜਾਂਦਾ ਇਹ।
ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਤੇ ਆਪਾਂ ਅੱਜ ਆ ਗਏ kotkapura ਦੀ ਮੰਡੀ ਦੇ ਵਿੱਚ। ਫਿਰ ਦੋ ਕੁ ਦਿਨਾਂ ਦਾ ਬਾਈ ਗੈਪ ਪੈ ਗਿਆ ਸੀਗਾ, ਕਿਉਂਕਿ ਕੰਮ ਧੰਦੇ ਥੋੜੇ ਜਿਹੇ ਮੁੱਕਦੇ ਨਹੀਂ ਸੀ। ਇੱਕ ਦਿਨ ਵੀਰਵਾਰ ਗਏ ਸੀਗੇ, ਜਿੱਦਣ ਵੀਰਵਾਰ ਚੱਲ ਬਾਈ ਉਦਣ ਜਿਹੜਾ ਮੰਡੀ ਬੰਦ ਸੀਗੀ ਵੀਰਵਾਰ, ਉਦਣ ਲੇਟ ਹੋ ਗਏ। ਫਿਰ ਅੱਜ ਤਾਜ਼ੇ ਤਾਜ਼ੇ ਰੇਟ ਜਿਹੜੇ ਗਿਣਾਉਣ ਲੱਗਿਆ। ਕੀ ਹਾਲ ਚਾਲ ਬਾਈ? ਹੋਰ ਭਰਾ ਠੀਕ ਆ?
ਇਹ ਵੀ 25 ਤੋਂ 30 ਵਿਕੀ ਜਾਂਦਾ।
ਸਿਰਫ 25 ਤੋਂ 30 ਰੁਪਏ ਜਿਹੜਾ ਵਿਕੀ ਜਾਂਦਾ। ਅਸੀਂ ਖੜੇ ਹਾਂ ਬਾਈ ਕਿਸਾਨ ਫਰੂਟ ਕੰਪਨੀ ਆ ਗਈ ਜੀ।
ਹਾਂਜੀ ਹਾਂਜੀ।
ਕਿਸਾਨ ਫਰੂਟ ਕੰਪਨੀ ਨੰਬਰ ਵੀ ਦੇ ਕੇ ਜਾਵਾਂਗੇ ਬਾਈ ਦਾ। ਤਾਂ ਵੈਂਗਣੀ ਬਾਈ ਸਿਰੇ ਦੀ ਕਿਹੜੀ ਪਈ ਆ ਉਹ?
ਹਾਂ, ਟੌਪ ਦੀ ਵਿਕਣੀ ਹੈ।
ਇਹ ਕਿਹੜੀ ਕੀ ਰੇਟ ਬਾਈ?
ਇਹ ਇੱਥੇ ਹੈ 30 35 ਇਹ ਵੀ ਬਸ।
30-35 ਰੁਪਏ ਜਿਹੜੀ ਬੈਂਗਣੀ ਆ ਗਈ ਹੈ ਬਾਈ, ਭਿੰਡੀ ਹੋ ਗਈ ਆ। ਤੇ ਚੌਲੇ ਦੱਸ ਦੀ ਭਰਾ ਹੁਣ ਜਿਹੜੇ ਰੇਟ ਕਿੰਨਾ ਫੜ ਗਏ ਆਹ ਵਾਲੇ?
ਚੌਲੇ ਅੱਜ ਵਿਕਿਆ 50 ਤੋਂ 60। ਹਾਂ, ਵਧੀਆ ਚੌਲਾ।
ਚੌਲੇ ਬਾਈ ਜਿਹੜੇ 50 ਤੋਂ 60 ਰੁਪਏ ਬਾਈ ਜਾਂਦਾ ਵਿਕ ਗਿਆ। ਰੇਟ ਯਾਰ ਬਹੁਤ ਇਹਨਾਂ ਦਾ ਚੱਕਿਆ ਮੈਂ, ਅੱਗੇ ਨਾਲੋਂ ਸਗੋਂ ਡਾਊਨ ਆ ਗਏ ਹੁਣ।
ਹਾਂ, ਨਹੀਂ ਡਾਊਨ ਹੋ ਗਿਆ, 80 90 ਵਿਕਦੇ ਪਹਿਲਾਂ।
ਹਾਂ, 80 90 ਵਿਕਦਾ ਸੀ, 10 20 ਰੁਪਏ ਜਿਹੜੇ ਘਟ ਗਿਆ ਬਾਈ। ਤੇ ਜੇ ਹਰੀਆਂ ਮਿਰਚਾਂ ਤੇ ਲਾਲ ਮਿਰਚ ਦੀ ਗੱਲ ਕਰੀਏ ਬਾਈ, ਇਹਦਾ ਰੇਟ ਹੈ
ਕੀ ਰੇਟ ਵਿਕਿਆ? 50 60 ਰੁਪਏ ਵਿਕਿਆ ਬਈ ਇਹ ਵੀ।
50 50 60 ਰੁਪਏ। ਆ ਵੀ ਬਾਈ ਸੇਮ ਹੀ ਆ।
ਹਾਂ, ਇਹ ਥੋੜਾ 40 50 ਵਿਕਦੀ ਹੈ।
ਇਹ 40, ਠੀਕ ਆ। ਆ 50-60 ਰੁਪਏ ਇਹ ਵਿਕੀ ਜਾਂਦੀ ਬਈ, 40 ਰੁਪਏ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ। ਬਾਕੀ ਸਾਰੀਆਂ ਵੈਰਾਈਟੀਆਂ ਬਾਈ ਨੇ ਗਿਣਾ ਦਿੱਤੀਆਂ। ਬਹੁਤ ਬਹੁਤ ਮਿਹਰਬਾਨੀ ਭਰਾ। ਬਾਈ ਜੇ ਕਿਸੇ ਕੋਲੇ ਮਾਲ ਪਿਆ, ਜਿਵੇਂ ਚੌਲਾ ਵੇਚਣ ਆਉਣਾ ਕਿਸੇ ਨੇ ਦੂਰੋਂ, ਜਾਂ ਨੰਬਰ ਦੇ ਦਿਓ ਆਪਦਾ, ਵਿਕਾ ਦਿਓਗੇ ਹਨਾ?
ਨੰਬਰ 8 ਤੇ ਦਾ ਲਓ ਇਹ ਤਾਂ।
ਹਾਂਜੀ, ਦੇ ਦੇ ਬਈ ਨੰਬਰ 98724।
ਬਾਈ ਮੁਕੱਦਰ।
ਉਹ ਨੰਬਰ ਸਹੀ ਹੈ ਬਾਈ?
ਹਾਂ, ਸਹੀ ਹੈ ਬਾਈ, ਸਹੀ ਹੈ, ਨੰਬਰ ਸਹੀ ਹੈ। ਹਾਂ, ਮੁਕੱਦਰ ਦਾ ਬਾਈ ਨੰਬਰ 8 ਤੇ ਨੰਬਰ ਹੈਗਾ।
98724 67856, ਠੀਕ ਆ ਬਾਈ। ਤੇ 95695 93954।
ਹਾਂਜੀ, 95।
ਜੇ ਕਿ ਵੀਰ ਭਰਾ ਨੇ ਹਨਾ ਮਾਲ, ਠੀਕ ਆ, ਕਿਸਾਨ ਫਰੂਟ ਕੰਪਨੀ।
ਕਿਸਾਨ ਫਰੂਟ ਕੰਪਨੀ ਆ,
ਜੇ ਕਿ ਵੀਰ ਭਰਾ ਨੇ ਬਾਈ ਚੌਲੇ ਲੈ ਕੇ ਆਉਣੇ ਜਾਂ ਕਿਸੇ ਨੇ ਵੀ, ਹਾਂਜੀ, ਤੇ ਫੋਨ ਕਰਕੇ ਮੇਰਾ ਵੀਰ ਭਰਾ ਹਨਾ ਇੱਕ ਵਾਰੀ।
ਸਬਜ਼ੀ ਵੇਚਣੀ ਕੋਈ ਵੀ।
ਹਾਂ, ਕਦੋਂ ਮਰਜੀ।
ਤੇ ਠੀਕ ਆ ਬਾਈ ਜੀ, ਓਕੇ ਭਰਾ। ਤੇ ਬਾਈ ਵੀਡੀਓ ਵੇਖ ਕੇ ਜਿਹੜਾ ਸਮਾਨ ਲੈਣਾ ਹੋਊਗਾ ਲੈਸ ਲੁੱਸ ਜ਼ਰੂਰ ਕਰ ਦੇ, ਪੱਕੀ ਗੱਲ ਆ? ਬਸ ਠੀਕ ਆ, ਓਕੇ ਭਰਾ,
ਠੀਕ ਹੈ ਬਾਈ।
ਮਿਹਰਬਾਨੀ ਬਾਈ।
ਨਾ ਲਵੇ ਨਾ ਲਵੇ।
ਬਸ ਠੀਕ ਆ ਜੀ।
Pendu Kitta ਚੈਨਲ ਨਾਂ ਲੈ ਦੇਣਾ ਬਾਈ। ਤੇ ਬਾਕੀ ਕੱਦੂਆਂ ਬਾਰੇ ਗੱਲ ਕਰਦੇ ਬਾਈ, ਕੱਦੂਆਂ ਦਾ ਰੇਟ ਇੱਥੇ ਕੀ ਹੋ ਗਿਆ? ਕੱਦੂ ਜਿਹੜੇ ਮੰਦੇ ਚੱਲੀ ਜਾਂਦੇ ਆ ਹੁਣ, ਤੇ ਕੱਦੂਆਂ ਦਾ ਰੇਟ ਪੁੱਛਦੇ ਬਾਈ ਕੀ ਚੱਲੀ ਜਾਂਦਾ ਇੱਧਰ। ਕਵਾ ਇੱਧਰ ਮੋਟਾ ਆ, ਮੋਟਾ ਕੱਦੂ ਆ ਗਿਆ ਬਾਈ, ਤੇ ਆਹ ਆ ਗਿਆ ਇੱਧਰ ਬਰੀਕ ਕੱਦੂ। ਕਿਆ ਬਾਤ ਆ, ਕੱਦੂ ਬਾਈ ਵਾਹਵਾ ਲਈ ਜਾਂਦੇ ਹੁਣ।
ਵੇਚਦੀ ਤਾਂ ਹਟ ਗਏ ਸੀਗੇ ਲੈਣੋਂ ਹਨਾ?
ਅੱਜ ਕੀ ਰੇਟ ਵਿਕੀ ਜਾਂਦੇ ਬਾਈ?
ਅੱਜ 12 ਰੁਪਏ ਚੱਲੀ ਜਾਂਦਾ।
ਕੱਦੂ ਮੰਦਾ ਹੋ ਗਿਆ ਨਾ ਇੱਕੋ ਦਮ ਬਈ, ਇਹਨੇ ਥੱਲੇ ਡਾਊਨਫਾਲ ਆਇਆ ਕੰਮ, ਕਿਤੇ 50 60 ਵਿਕੀ ਜਾਂਦਾ ਸੀਗਾ, 70 80 ਵਿਕੀ ਜਾਂਦਾ ਸੀ, ਸਿੱਧਾ ਹੀ ਇਹ ਨਾ ਕਦੇ 40 45 ਵੀ ਨਹੀਂ ਹੋਇਆ, ਸਿੱਧਾ ਹੀ 20 25 ਦੀ ਆ ਗਿਆ ਸੀ ਹਨਾ।
ਹਾਂ, ਕੱਦੂ ਮੰਦਾ।
ਫਿਰ ਉਸ ਤੋਂ ਬਾਅਦ ਹੁਣ 12 15 ਰੁਪਈਏ ਦੇ ਜਿਹੜਾ ਰੇਟ ਬਈ ਇੱਥੇ ਚੱਲੀ ਜਾਂਦਾ। ਆਹ ਲਵਾ ਕੱਦੂ ਤੇ ਮੋਟਾ ਸਸਤਾ ਹੋਊਗਾ ਹੋਰ, ਜਿਵੇਂ ਉਹ ਪਿਆ ਉਧਰ ਪਿਆ ਮੋਟਾ ਹਨਾ, ਉਹ ਘੱਟ ਰੇਟ ਹੋਊਗਾ ਇਹਦਾ, ਜਾਨੀ 12 13 ਰੁਪਈਏ ਨੇੜੇ ਤੇੜੇ ਰੇਟ ਹੈਗਾ ਜਿਹੜਾ।
ਹਾਂ, ਇਹ ਲਵਾ ਹਾਂ, ਉਹ
ਇਹ ਵੇਟ ਕਿੰਨਾ ਕੁ ਹੁੰਦਾ ਬਾਈ ਇਹਦਾ?
ਵੇਟ 15 ਕਿਲੋ ਹੁੰਦਾ ਇਹਦਾ।
15 ਕਿਲੋ ਨੇੜੇ ਤੇੜੇ ਦਾ ਬਾਈ ਵੇਟ ਹੁੰਦਾ ਹੈਗਾ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਆ। ਤੇ ਇਧਰ ਬਾਈ ਪਹਾੜੀ ਮਿਰਚਾਂ ਦੀ ਗੱਲ ਕਰੀਏ, ਪਹਾੜੀ ਮਿਰਚਾਂ ਦਾ ਰੇਟ ਬਾਈ ਤੋਂ ਪੁੱਛਦੇ ਆ। 50 ਰੁਪਏ, ਠੀਕ ਹੈ ਜੀ, 50 ਰੁਪਏ ਜਿਹੜਾ ਬਾਈ ਨੈਟ ਰੇਟ ਦੱਸੀ ਜਾਂਦੇ, ਹੋਲਸੇਲ ਦੇ ਰੇਟ ਆ ਹਨਾ, ਅੰਦਰਲੇ ਰੇਟ ਆ ਵੀਰ ਭਰਾ, ਤੇ ਸਾਰੀ ਭਰਤੀ ਲੈਣੀ ਪੈਣੀ ਆ। ਘੱਟੋ ਘੱਟ ਮੈਨੂੰ ਲੱਗਦਾ ਬਾਹਲੀ ਨਹੀਂ ਤਾਂ 15 ਦੇ ਨੇੜੇ ਤੇੜੇ ਭਰਤੀ ਤਾਂ ਹੋਊਗੀ, 10 15 ਦੇ ਨੇੜੇ ਤੇੜੇ ਭਰਤੀ ਹੋਊਗੀ।
ਤੇ ਬਾਕੀ ਬਾਈ ਇਹ ਰੇਟ ਸੀਗੇ ਮੋਰੀਆ ਟਰੇਡਿੰਗ ਕੰਪਨੀ ਦੇ, ਤੇ ਨੰਬਰ ਹੈਗਾ ਬਾਈ ਦਾ 845 52925। ਜੇ ਕੋਈ ਵੀਰ ਭਰਾ ਨੇ ਮਾਲ ਲਿਆਉਣਾ ਮੰਡੀ ਦੇ ਵਿੱਚ, ਪਹਿਲਾਂ ਫੋਨ ਕਰਕੇ ਲਿਆਇਆ ਕਰੋ ਜੇ, ਫੋਨ ਕਰਕੇ ਫੇਰ ਆਇਆ ਕਰੋ ਜੇ, ਕਿਉਂਕਿ ਤੁਹਾਡਾ ਗੇੜਾ ਨਾ ਵਜੇ, ਰੇਟ ਪੁੱਛ ਲਿਆ। ਹੈ ਬਾਈ,
ਵੀਡੀਓ ਬਣਾ ਰਹੇ ਹੋ?
ਹਾਂਜੀ,
ਤੇ 50 ਰੁਪਏ ਨੇੜੇ ਤੇੜੇ ਦੀ ਬਈ ਪਹਾੜੀ ਮਿਰਚ ਵਿਕੀ ਜਾਂਦੀ ਹੈ। ਕਿਸਾਨ ਭਰਾ ਵੀਡੀਓ ਸ਼ੇਅਰ ਕਰਦੇ, ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਬਹੁਤ ਘੱਟ ਆਉਂਦੇ ਵੀਡੀਓ ਨੂੰ, ਵੇਖ ਲੈਂਦੇ ਆ ਸਾਰੇ ਵੀਰ ਭਰਾ ਤੇ ਪਰ ਲਾਈਕ ਨਹੀਂ ਕਰਦੇ ਬਾਈ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਬਾਈ ਵੀਡੀਓ ਨੂੰ। ਗਰੋਵਰ ਫਰੂਟ ਕੰਪਨੀ ਦੇ ਅੱਜ ਦੇ ਤਾਜ਼ੇ ਰੇਟ ਤੁਹਾਨੂੰ ਗੰਢਿਆਂ ਦੇ ਵਿਖਾਉਣ ਜਾ ਰਹੇ ਆ। ਗੰਢੇ ਜਿਹੜੇ ਬਾਈ ਤੁਸੀਂ ਕੁਆਲਿਟੀ ਚੈੱਕ ਕਰ ਲਓ ਜੀ, ਜੋ ਜਿਹਾ ਪਾ ਤੇ ਉਹੋ ਜਿਹਾ ਰੇਟ ਬਾਈ ਹਨਾ, ਜੋ ਜੀ ਕੁਆਲਿਟੀ ਉਹੋ ਜਿਹਾ ਰੇਟ। ਕੀ ਹਾਲ ਚਾਲ ਆ ਬਾਈ ਜੀ? ਹੋਰ ਠੀਕ ਆ ਭਰਾ? ਬਾਈ ਗੰਢੇ ਅੱਜ ਕੀ ਆਂਦੇ ਰੇਟ ਬਾਈ?
44 ਤੋਂ 45 ਰੁਪਏ ਰੇਟ ਆਈ।
ਰੇਟ ਵਧ ਗਿਆ ਬਾਈ?
ਹਾਂ, ਵਧ ਗਿਆ ਵੀਰੇ।
ਲਾ ਬਾਈ 2-3 ਰੁਪਏ ਜਿਹੜਾ ਹੋਰ ਤੇਜ਼ ਹੋ ਗਿਆ ਬਾਈ। ਗੰਢੇ 40 ਤੋਂ 45 ਰੁਪਏ ਇਸ ਟਾਈਮ ਹੋਲਸੇਲ ਦੇ ਰੇਟ ਜਿਹੜੇ ਤੁਹਾਨੂੰ ਵਿਖਾਈ ਜਾਂਦੇ ਆ। ਤੇ ਬਾਈ ਗੰਢੇ ਯਾਰ ਹੋਰ ਤੇਜ਼ ਜਾਣਗੇ?
ਹਾਂ, ਤੇਜ਼ ਜਾਣਗੇ ਬਾਈ, ਸੰਭਾਵਨਾ ਤਾਂ ਇਹੀ ਹੈ।
ਆਪਣੇ ਕੋਲ ਕਿਹੜਾ ਆਇਆ ਜੀ ਅੱਜ?
ਨਾਸਕ ਨਾਸਕ।
ਤੇ ਬਾਈ ਆਪਣੀ ਯਾਰ ਮੰਡੀ 'ਚ ਅੰਦਾਜ਼ਾ ਲਾਈਏ ਲਾਗਤ ਕਿੰਨੀ ਕੁ ਹੋ ਜਾਂਦੀ ਹੋਣੀ ਗੰਢੇ ਦੀ?
ਲਾਗਤ ਤਾਂ ਬਾਈ ਇਹ ਤਾਂ ਬਾਅਦ ਚ ਜਦੋਂ ਰੇਟ ਵੱਧਦਾ ਉਦੋਂ ਤਾਂ ਵਾਹਵਾ ਹੋ ਜਾਂਦੀ ਆ, ਉਹ ਤਾਂ ਚੱਲੀ ਜਾਂਦਾ ਹੈ।
ਦੋ ਪਿਕਅਪ ਲੱਗ ਜਾਂਦੀਆਂ ਹੋਣਗੀਆਂ ਆਪਣੇ, ਦੋ ਗੱਡੀਆਂ ਲੱਗ ਜਾਂਦੀਆਂ ਹੋਣਗੀਆਂ ਮੰਡੀ 'ਚ ਡੇਲੀ, ਦੋ ਤਿੰਨ ਗੱਡੀਆਂ ਜਾਨੀ ਲਾਗਤ ਹੋਈ ਜਾਂਦੀ।
ਹਾਂ, ਲੱਗਣ ਨੂੰ ਤਾਂ ਤਿੰਨ ਵੀ ਲੱਗ ਜਾਂਦੀਆਂ। ਹਾਂ ਹਾਂ, ਤੇਜ਼ੀ ਆਈ ਤੇ ਆਈ।
ਤੇ ਵਿਆਹ ਵਾਲੇ ਸੀਜ਼ਨ ਬਈ ਜ਼ਿਆਦਾ ਹੋ ਜਾਂਦਾ ਨਾ।
ਹਾਂ ਬਾਈ,
ਤੇ ਇਸ ਟਾਈਮ ਜਿਹੜੀਆਂ ਦੋ ਤਿੰਨ ਗੱਡੀਆਂ ਬਾਈਆਂ ਦਾ ਮੰਡੀ 'ਚ ਲੱਗ ਜਾਂਦੀਆਂ ਵੈਸੇ, ਤੇ ਡੇਲੀ ਮਾਲ ਆਉਂਦਾ ਜਾਂਦਾ ਰਹਿੰਦਾ ਬਾਈ ਹਨਾ।
ਡੇਲੀ ਆਉਂਦਾ ਜਾਂਦਾ।
ਤੇ ਇਹ ਬਾਈ 44 45, ਇਹ ਵੀ ਨਾਸ ਕੀ ਆ।
44 ਰੁਪਏ ਵਿਕਿਆ।
ਠੀਕ ਆ, ਉਹ ਵੀ ਨਾਸ ਗਈ ਆ। ਤੇ ਇਹ ਵੀ 44 45 ਰੁਪਈਏ ਜਿਹੜਾ ਬਾਈ ਗੰਢਾ ਚੱਲੀ ਜਾਂਦਾ। ਮਹਿੰਗੇ ਹੋ ਗਏ ਬਾਈ, ਵਿੱਚ ਦੀ ਇੱਕ ਵਾਰੀ ਡਾਊਨਫਾਲ ਆਇਆ, ਉਦਣ ਰੇਟ ਇੱਕੋ ਦਮ ਘਟਿਆ ਸੀ ਬਾਈ 2 ਰੁਪਈਏ ਤੇ ਫਿਰ 3-4 ਰੁਪਈਏ ਵਧ ਗਿਆ ਹਨਾ।
ਹਾਂ, ਉਦੋਂ ਬਾਅਦ ਫੇਰ ਚੜ ਗਿਆ ਜੀ ਉੱਤੇ ਪਿੱਛੇ। ਹਾਂ, ਵੱਧ ਗਿਆ ਜੀ।
ਤੇ ਬਾਕੀ ਵੇਖਦੇ ਆ ਆਉਣ ਵਾਲੇ ਦਿਨਾਂ 'ਚ। ਬਾਕੀ ਬਾਈ ਦਾ ਨੰਬਰ ਦੇ ਕੇ ਜਾਂਦੇ ਆ ਤੁਹਾਨੂੰ, 98151 26103 ਬਾਈ, 98151 26103। ਕਈ ਵੀਰ ਭਰਾ ਰਾਜਸਥਾਨ ਵਾਲੇ ਵੀ ਵੇਂਦੇ, ਉਹਨਾਂ ਕੋਲੇ ਗੰਢੇ ਪਏ ਹੁੰਦੇ ਆ। ਤੇ ਰਾਜਸਥਾਨ ਵਾਲਾ ਗੰਢਾ ਵੈਸੇ ਤਾਂ ਨਹੀਂ ਆ ਰਿਹਾ ਮੰਡੀ 'ਚ ਬਾਈ?
ਨਹੀਂ, ਰਾਜਸਥਾਨ ਵਾਲਾ ਨਹੀਂ ਆ ਰਿਹਾ, ਨਾਸਕ ਹੀ ਆ ਰਿਹਾ।
ਤੇ ਜੇ ਡਾਇਰੈਕਟ ਤੁਹਾਨੂੰ ਕਈ ਵਾਰੀ ਕਿਸਾਨ ਕੋਲੇ ਪਿਆ ਹੁੰਦਾ, ਫੋਨ ਕਰ ਲੈਂਦਾ ਜੀ, ਉਹ ਖਰੀਦ ਲਓਗੇ ਹਨਾ?
ਹਾਂਜੀ, ਹਾਂ ਹਾਂ, ਕੋਈ ਗੱਲ ਨਹੀਂ, ਭੇਜ ਦੇਵੇ।
ਠੀਕ ਆ ਬਾਈ। ਤੇ ਬਾਕੀ ਬਾਈ ਜਿਹੜਾ ਵੀਡੀਓ ਵੇਖ ਕੇ ਆਊਗਾ ਲੈਸ ਜ਼ਰੂਰ ਕਰਦੀ ਜਿਹੜਾ ਗੰਢੇ ਲੈਣ ਆਇਆ। ਠੀਕ ਆ ਭਰਾ, ਓਕੇ, ਮਿਹਰਬਾਨੀ ਬਾਈ, ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਇਹ ਸੀਗੇ ਅੱਜ ਦੇ ਤਾਜ਼ੇ ਰੇਟ ਗੰਢਿਆਂ ਦੇ। ਤੇ ਆਲੂਆਂ ਬਾਰੇ ਗੱਲ ਕਰੀਏ, ਆਲੂਆਂ ਦਾ ਵੀ ਸੱਚ ਬਾਈ ਕੋਲੇ ਹੈਗਾ ਕਾਰੋਬਾਰ, ਆਲੂਆਂ ਦਾ ਭੁੱਲ ਜਾਂਦੇ ਬਾਈ ਕੋਲ। ਬਾਈ ਆਲੂਆਂ ਦਾ ਵੀ ਸੱਚ ਆਪਣੇ ਕੋਲੇ ਹੀ ਹੈ ਨਾ?
ਹਾਂਜੀ ਹਾਂਜੀ।
ਹਾਂ ਜੀ। ਇਹ ਬਾਈ ਕੀ ਰੇਟ ਆ?
ਇਹ ਡਾਇਮੰਡ ਆ ਜੀ, 1000 ਤੋਂ 1100 ਰੁਪਏ ਰੇਟ ਆ ਇਹਦਾ।
ਤੇ ਜਿਹੜਾ LRI?
LR ਆ ਪਿਆ ਜੀ।
ਠੀਕ ਆ, ਇਹ 1050 ਰੁਪਈਏ ਬਈ। ਇਹਦੇ 'ਚ ਬਈ ਤੇਜ਼ੀ ਤਾਂ ਨਹੀਂ ਆਉਂਦੀ ਹਨਾ?
ਨਹੀਂ, ਇਹ ਚ ਕੋਈ ਆਲੂ ਦੀ ਸੰਭਾਵਨਾ ਹੈ ਨਹੀਂ ਤੇਜ਼ੀ ਆਉਂਦੀ ਹਜੇ।
ਕਿਉਂਕਿ ਆਲੂ ਸਟੋਰ ਬਹੁਤ ਪਿਆ ਬਈ ਐਤਕੀ, ਸਟੋਰ ਮਾਲ ਬਹੁਤ ਪਿਆ ਬਈ,
ਹਾਂ, ਸਟੋਰ ਬਹੁਤ ਪਿਆ ਹਜੇ। ਜਿੰਨਾ ਕੋਲੇ ਪਿਆ ਆਪਦਾ ਹੌਲੀ ਹੌਲੀ ਵੇਚੀ ਚੱਲੋ।
ਹੌਲੀ ਹੌਲੀ ਵੇਚੀ ਚੱਲੋ। ਬਿਲਕੁਲ ਬਾਈ ਦੀ ਗੱਲ ਸਹੀ ਹੈ। ਤੇ ਗਰੋਵਰ ਸਾਹਿਬ ਨਾਲ ਵੀ ਆਪਾਂ ਫਰੀਦਕੋਟ ਗੱਲ ਕੀਤੀ ਸੀ, ਉਹਨਾਂ ਨੇ ਵੀ ਬਾਈ ਨੇ ਇਹੀ ਆਖਿਆ ਵੀ ਹੌਲੀ ਹੌਲੀ ਮਾਲ ਕੱਢੀ ਜਾਓ, ਇਹ ਨਾ ਹੋਵੇ ਵੀ ਠੰਡੇ ਜਦੋਂ ਮਾਲ ਵਿਕਣਾ ਹੁੰਦਾ ਤੇ ਉਦੋਂ ਇੱਕਦਮ ਹੀ ਮਾਲ ਬਹੁਤ ਆ ਜੇ ਬਾਈ, ਹਨਾ। ਤੇ ਠੀਕ ਹੈ ਭਰਾ, ਬਹੁਤ ਵਧੀਆ ਗੱਲ ਕੀਤੀ ਬਾਈ ਨੇ, ਮਿਹਰਬਾਨੀ ਭਰਾ। ਤੇ ਨੰਬਰ ਬਾਈ ਦਾ ਆ ਗਿਆ ਤੇ ਉਹੀ ਰੇਟ ਜਿਹੜੇ ਬਾਈ ਫਿਲਹਾਲ ਆਲੂਆਂ ਦੇ ਚੱਲੀ ਜਾਂਦੇ, 1000 ਰੁਪਇਆ 1100 ਦਾ ਗੱਟਾ ਜਿਹੜਾ ਚੱਲੀ ਜਾਂਦਾ। ਤੇ ਬਾਕੀ ਜਿਹੜੀ ਪੇਠੇ ਦੀ ਗੱਲ ਕਰੀਏ ਮਿੱਤਰੋ, ਇੱਧਰ ਆ ਗਿਆ ਪੇਠਾ ਹੈ। ਤੇ ਪੇਠਾ ਵੇਖੀਏ ਬਾਈ ਕੀ ਰੇਟ ਵੀ ਕਹਿੰਦਾ, ਮੋਟਾ ਪੇਠਾ, ਬਰੀਕ ਪੇਠਾ, ਛੋਟਾ ਪੇਠਾ, ਵੱਡਾ ਪੇਠਾ, ਸਾਰੇ ਕੋਈ ਆ ਗਏ ਬਾਈ। ਕੀ ਹਾਲ ਆ ਬਾਈ ਜੀ? ਹੋਰ ਭਰਾ ਕਾਇਮ ਆ? ਬੋਲੀ ਲੱਗ ਗਈ ਬਾਈ ਅੱਜ?
ਲੱਗੀ 10 ਰੁਪਏ ਕਿਲੋ।
ਆਹਾ, ਇਹਨੂੰ ਕਚਾਲੂ ਆਂਦੇ ਨਾ, ਕਚਾਲੂ।
ਹਾਂ, ਕਚਾਲੂ ਆ ਕਚਾਲੂ।
ਇਹ ਬਾਈ ਕਚਾਲੂ।
ਅਰਬੀ ਵਿਕੀ ਆ 40 ਤੇ 42,
ਅਰਬੀ 40 ਤੋਂ 42, ਤੋਰੀਆਂ 25 ਰੁਪਏ ਬਾਈ।
ਤੋਰੀਆਂ 25 ਰੁਪਏ,
ਤੇ ਪੇਠਾ ਜੀ?
ਕਰੇਲਾ 20 ਰੁਪਏ, ਪੇਠਾ 16 ਰੁਪਏ।
ਕਰੇਲਾ ਸਿਰਫ 20 ਰੁਪਏ।
ਹਾਂਜੀ,
ਅੱਗੇ ਨਾ ਸਬਜ਼ੀ ਦਾ ਰੇਟ ਘਟ ਗਿਆ ਬਾਈ ਹਨਾ, ਬਹੁਤ ਥੱਲੇ ਆ ਗਈ।
ਬਹੁਤ ਥੱਲੇ,
ਹੁਣ ਤਾਂ ਬੈਂਗਣੀ ਮੂੰਗਣੀ ਵੀ ਅੱਧਾ ਭਾਰ ਹੈਗਾ ਬਾਈ ਸਬਜ਼ੀ ਦਾ।
ਅੱਧਾ ਭਾਅ ਰਹਿ ਗਿਆ ਸਬਜ਼ੀ ਦਾ,
ਹੁਣ ਮੰਦੀ ਆ ਗਈ ਆ ਸਬਜ਼ੀ, ਤੇ ਅੱਗੇ ਆਂਦੇ ਸੀਗੇ ਸਬਜ਼ੀ ਤੇਜ਼ ਵਾਲੀ ਆ, ਤੇਜ਼ ਵਾਲੀ ਆ, ਤੇ ਸਬਜ਼ੀ ਦਾ ਰੇਟ ਜਿਹੜਾ ਅੱਧਾ ਰਹਿ ਗਿਆ ਬਾਈ। ਤੇ ਬਾਈ ਆਪਣਾ ਫੋਨ ਨੰਬਰ ਤਾਂ ਲਿਖਿਆ ਜੀ, ਉਹ ਚੱਲਦਾ ਵਧੀਆ?
ਉੱਤੇ ਲਿਖਿਆ 98144 79695।
ਠੀਕ ਆ, 79695। ਜਿਸ ਵੀਰ ਭਰਾ ਨੇ ਕਹਿੰਦੇ ਮਾਲ ਲੈ ਕੇ ਆਉਣਾ ਮੰਡੀ ਦੇ ਵਿੱਚ, ਫੋਨ ਕਰਕੇ ਆ ਜਾਣਾ ਹਨਾ।
ਹਾਂ, ਪ੍ਰੇਮ ਨਾਮ ਮੇਰਾ।
ਠੀਕ ਹੈ। ਤੇ ਜੇ ਕਹਿੰਦੇ ਖਰੀਦਣੀ ਵੀ ਆ, ਉਹ ਵੀ ਫੋਨ ਕਰ ਲਿਓ ਜੇ ਬਾਈ ਨੂੰ, ਲੈਸ ਲੁੱਸ ਕਰ ਦੇਣਗੇ ਬਾਈ। ਵੀਡੀਓ ਵੇਖ ਕੇ ਆ ਜਾਓ ਜੇ ਤੁਸੀਂ। 98144 76, ਆ 98144 79695, 98144 79695 ਨੰਬਰ ਆ ਬਾਈ ਦਾ। ਇਧਰ ਪੇਠਾ, ਤੋਰੀ, ਬੈਂਗਣੀ ਸਾਰਾ ਕੁਝ ਹੋ ਗਿਆ ਬਾਈ। ਵੀ ਬਾਈ ਅਰਬੀ 40 ਤੇ ਕਰੇਲਾ ਬਾਈ?
ਅਰਬੀ 40 ਤੋਂ ਲੈ ਕੇ 45 ਦੇ। ਕਰੇਲਾ 20 ਰੁਪਏ।
ਸਾਰੇ ਰੇਟ ਹੀ ਘਟ ਗਏ ਜਾਨੀ, ਸਾਰੇ ਰੇਟ ਆਲ ਓਵਰ ਹੀ ਘਟ ਗਏ ਬਾਈ।
ਜਮਾਂ ਡਾਊਨ ਹੋ ਗਿਆ ਰੇਟ ਜੀ।
ਤੇ ਬਾਈ ਆਪਣੀ ਦੁਕਾਨ ਨੰਬਰ ਕਿੰਨੀ ਆ ਗਈ ਇਹਨਾਂ ਕੀ?
16 ਨੰਬਰ ਸ਼ੋਪ।
16 ਨੰਬਰ ਦੁਕਾਨ ਤੇ ਖੜੇ ਆ ਬਾਈ। ਜੇ ਕਿ ਵੀਰ ਭਰਾ ਕੋਲੇ ਬਾਈ ਚੌਲਾ ਪਈ ਜਾਂ ਦੇਸੀ ਫਲਾ ਪਿਆ, ਕੁਛ ਵੀ ਆ, ਉਧਰ ਅਬੋਹਰ ਵਾਲੀ ਸਾਈਡ ਕਈਆਂ ਕੋਲ ਪਈ ਆ, ਤੇ ਲੈ ਕੇ ਆਇਆ ਨਾ ਸਬਜ਼ੀ ਤੁਹਾਡੇ ਕੋਲੇ, ਵਧੀਆ ਵਿਕ ਜੂਗੀ ਰੇਟ ਤੇ।
ਹੂੰ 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 ਲਿਆ ਬਹੁਤ ਵਧੀਆ। ਰੇਟ ਹੁਣ ਥੋੜਾ ਸਲੋ ਹੈ।
ਚੌਲਾ ਕਿੰਨਾ ਵਿਕਾ ਦੇਂਗੇ ਬਾਈ?
ਨਹੀਂ, ਚੋਲਾ ਵੇਚ ਜਾਂਦਾ, ਤਿੰਨ ਚਾਰ ਬੰਡਾਂ ਦਾ ਵਿਕ ਜਾਂਦੀਆਂ।
ਠੀਕ ਆ ਬਾਈ, ਨੰਬਰ ਕਿੰਨਾ ਆਪਣਾ ਜੀ?
ਹਾਂ, 9888 29029, 98886 29029।
ਠੀਕ ਹੈ ਜੀ, ਦੁਬਾਰਾ ਫੇਰ ਬੋਲ ਦਿਓ। ਠੀਕ ਹੈ, 29 0। ਉਹ ਨਹੀਂ, ਦੋ ਵਾਰੀ ਅਗਲਾ ਕੋਈ ਉਲਝ ਜਾਂਦਾ। ਜਾ ਯਾਰ, ਇਹ ਬਹੁਤ ਸਿਰ ਖਾਂਦਾ ਬਾਈ ਯਾਰ, ਬੂਟਾਂ ਵਾਲੀ ਦੁਕਾਨ ਤੇ ਲੱਗ ਕੇ। ਹਾਂ, ਤੇ ਬਾਈ ਇਧਰ ਬਾਈ ਨੇ ਨੰਬਰ ਦੇਦਾ, ਜਿਹੜਾ ਬਾਈ ਵੀਡੀਓ ਵੇਖ ਕੇ ਆਊਗਾ ਮਾਲ ਲੈਣਾ, ਲੈਸ ਕਰਦੀ ਪੱਕਾ।
ਪੱਕਾ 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 ਪੱਕੀ ਲੈ ਆ, ਪਾੜ ਤੇ ਘੱਟ ਕੱਟ ਲਾਂਗੇ।
ਪੱਕੀ ਗੱਲ ਆ, ਇਹ ਨਾ ਬੇਇੱਜ਼ਤੀ ਕਰਾ ਦੇ ਮੇਰੀ। ਬਸ ਠੀਕ ਆ, ਠੀਕ ਆ ਬਾਈ। ਤੇ ਹੋਰ ਪਿੰਡ ਵਾਲਾ ਕਿਵੇਂ ਆ? ਸੈੱਟ ਰਹਿਣਾ, ਚੰਗਾ ਰਹਿਣਾ? ਠੀਕ ਆ, ਸਹੀ ਆ। ਇਹ ਆ ਮੰਡੀ ਦਾ ਛੋਟਾ ਮੈਨੇਜਰ ਤੇ
ਸਾਰੇ ਸਾਰੇ ਸੌਦੇ ਡਾਊਨ ਆ ਬਈ ਇਸ ਵਕਤ, ਸਾਰੇ ਸਾਰੇ।
ਇਸ ਟਾਈਮ ਡਾਊਨ ਹੋ ਗਿਆ ਨਾ। ਹਾਂ ਜੀ, ਸਹੀ ਗੱਲ, ਕੱਦੂ ਦਾ 5 ਰੁਪਈਏ ਹੋ ਗਿਆ ਨਾ।
ਐਵੇਂ ਕੱਦੂ ਦਾ 5 ਰੁਪਏ ਵੀ ਕਹਿ
ਕੱਦੂ ਹਾਂ।
ਇਹ ਭਾਈ ਵੈਸੇ ਮੰਦਾ ਡਾਊਨ ਮੰਡੀ ਦੇ ਵਿੱਚ ਚੱਲਦਾ ਹੀ ਰਹਿੰਦਾ,
ਹਾਂ, 12 ਮਹੀਨੇ ਸੀਜ਼ਨ।
ਜ਼ਿਆਦਾ ਡਾਊਨ ਹੋ ਗਿਆ, ਘਾਟਾ ਪਈ ਜਾਂਦਾ, ਪੂਰਾ ਬੱਲਾ ਨਹੀਂ ਹੁੰਦਾ।
ਜ਼ਿਆਦਾ ਡਾਊਨ ਹੋ ਗਿਆ ਇੱਕਦਮ। ਸਹੀ ਗੱਲ। ਹੋਰ ਭਰਾ ਕਿਵੇਂ ਸਿਹਤ ਬਾਈ?
ਜਮਾ ਜਮਾ।
ਵਧੀਆ। ਚਲੋ
ਤੇ ਹੋਰ
ਓਏ ਕਿਵੇਂ ਆ?
ਠੀਕ ਆ ਸਿਹਤ
ਬੜੇ ਦਿਨਾਂ ਬਾਅਦ ਮਿਲਿਆ, ਸਿਹਤਾਂ ਬਹੁਤ ਤਗੜੀਆਂ ਤੇਰੀਆਂ।
ਕਾਇਮ ਆ ਗਏ ਅੱਜ?
ਤੇਰਾ ਵਹਿਮ ਹੈ,
ਠੀਕ ਆ। ਕਹਿੰਦਾ ਕਾਇਮ ਆ ਕਿ ਮੇਰਾ ਹੀ ਵਹਿਮ ਆ? ਸੱਚੀ ਦੱਸ ਤੂੰ ਕਾਇਮ ਆ?
ਤੇਰਾ ਹੀ ਵਹਿਮ ਹੈ। ਅਰੇ ਗੋਭੀ 40 ਰੁਪਏ ਦੇ ਦੇਣਾ ਹੈ।
ਤੜਕੇ ਪੋਸਟ ਦਾ ਚਮਚਾ ਮਾਰਦਾ ਤੂੰ, ਕਾਇਮ ਹੀ ਹੋਣਾ।
ਨਹੀਂ, ਲਿਆ ਖਵਾ ਦੇ ਫਿਰ, ਹੈਗਾ ਤਾਂ।
ਚੌਲੇ ਚੌਲੇ ਮੰਦੇ ਕਰਤੇ ਤੂੰ ਅੱਜ ਬਾਈ, ਵੈਂਗਣੀ ਮੰਦੀ ਕਰਤੀ, ਸਾਰਾ ਕੰਮ ਮੰਦਾ,
ਚੌਲਾ ਸਾਰਾ ਕੁਝ ਮੰਦਾ ਹੀ ਅੱਜ।
ਕੀ ਭਾਅ ਕਰਤਾ ਜੀ?
ਸਾਰਾ ਕੰਮ ਮੰਦਾ ਕਰਤਾ ਅੱਜ।
ਚੌਲਾ 40 ਰੁਪਏ।
ਕਿਉਂ?
ਡਾਊਨ ਕਰਤਾ।
ਇੱਧਰ ਨੂੰ ਕਰਨਾ ਮਾੜਾ ਰੇਤੇ ਵਾਲਾ ਬਹੁਤ ਵੇਂਦੇ ਆਪਾਂ ਨੂੰ।
ਹਾਂਜੀ
ਉਹਦੇ ਮੂੰਹ ਹਲਕਾ ਆ ਗਿਆ।
ਮੈਂ ਨਹੀਂ 15 ਰਹਿ ਗਈ,
ਆਏ ਹਾਏ,
ਅੱਛਾ, ਕਿੰਨਾ?
ਰਹਿ ਗਿਆ। ਭਿੰਡੀ 15 ਰੁਪਏ, 18 ਰੁਪਏ, ਸਾਰਾ ਕੁਝ ਮੰਦਾ।
ਸਿਰਫ ਹੀ ਸਾਰਾ ਕੁਝ ਮੰਦਾ ਹੋ ਗਿਆ ਹੈ। ਸਹੀ ਆ, ਇਹ ਨਾ ਸੋਚੋ ਵੀ ਚੰਗਾ ਨਹੀਂਗਾ, ਸਾਰਾ ਕੁਝ ਮੰਦਾ ਤੇ ਸਾਰਾ ਕੁਝ ਹੀ ਚੰਗਾ ਬਾਈ ਕੋਲੇ ਹਨਾ।
ਕੱਦੂ 8 ਰੁਪਏ, 10 ਰੁਪਏ, 5 ਰੁਪਏ।
ਕਿਆ ਬਾਤ ਹੀ ਹੈ ਤੇਰੇ ਕਬਾਲਡੀਆਂ
ਚੌਲਾ 55 ਤੋਂ 40 ਰਹਿ ਗਿਆ।
ਇੰਨਾ ਕਿਵੇਂ ਘਟ ਗਿਆ? ਜ਼ਿਆਦੇ ਹੋਣ ਲੱਗ।
ਮੈਂ ਚੌਲਾ ਜ਼ਿਆਦੇ ਆਉਣ ਲੱਗ ਗਿਆ।
ਅਬੋਹਰ ਵਾਲੀ ਵੀਡੀਓ ਫਿਰ ਅਬੋਹਰ ਸਾਈਡ ਤੋਂ ਜ਼ਿਆਦਾ ਆਇਆ ਹੋਊਗਾ ਮੇਰੇ ਹਿਸਾਬ ਨਾਲ, ਕਹਿੰਦੇ ਅਬੋਹਰ ਵਾਲਾ ਹੀ ਹੈ ਨਾ।
ਹਾਂ, ਬੋਰ ਵਾਲਾ ਹੀ ਇਹ।
ਮੈਂ ਯਾਰ ਬਾਹਲਾ ਦਿਨ ਬਿਜੀ ਹੋ ਗਿਆ ਸੀ ਮੈਂ, 2 ਦਿਨ।
ਦੱਸ ਦਿਆ ਕਰ, ਸੌਰੀ ਕਰ ਲਿਆ ਕਰ ਮਾਫੀ।
ਸਹੀ ਗੱਲ ਦਰਸ਼ਕਾਂ ਨੂੰ ਹਨਾ, ਸਹੀ ਗੱਲ ਬਣਦੀ ਆ।
ਹਾਂ, ਦਰਸ਼ਕਾਂ ਨੂੰ ਕਹਿ ਦਿਆ ਕਰ।
ਇੱਕ ਦਿਨ ਤਾਂ ਮੈਂ ਉੱਠਿਆ ਲੇਟ ਆ। ਨਹੀਂ ਸੱਚ, ਇੱਕ ਦਿਨ ਪਤਾ ਕੀ ਹੋਇਆ, ਮੈਂ ਫਰੀਦਕੋਟ ਗਿਆ ਵੀਰਵਾਰ ਨੂੰ, ਜਿੱਦਣ ਵੀਰਵਾਰ ਹੁੰਦਾ ਹੈਗਾ ਆ ਬਾਬਾ ਫਰੀਦ, ਤੇ ਉਦੋਂ ਪਤਾ ਨਹੀਂ ਆੜਤ ਕੇ ਡੈਥ ਹੋਈ ਸੀ ਉਦੋਂ ਫਰੀਦਕੋਟ, ਵੀਰਵਾਰ ਦੀ ਗੱਲ ਆ ਕੋਈ, ਉਦੋਂ ਮੰਡੀ ਬੰਦ ਰਹੀ ਆ।
ਆ 20 ਕਿਲੋ ਚੌਲਾ ਪਾ। ਹਾਂ ਹਾਂ ਹਾਂ, ਕੱਲ ਮੰਡੀ ਬੰਦ ਸੀ, ਮੰਡੀ ਬੰਦ।
ਜਦੋਂ ਮੈਂ ਇੱਥੇ ਆਇਆ ਉਦੋਂ ਇੱਥੇ ਕੰਮ ਸਮੇਟਿਆ ਗਿਆ, ਤੇ ਕੱਲ ਫਿਰ ਉਹੀ ਮੇਰਾ ਯਾਰ ਥੋੜਾ ਜਿਹਾ ਲੇਟ ਉੱਠਿਆ ਗਿਆ ਫਿਰ ਮੈਂ।
ਖਾ ਲੈਣਾ ਪੂਰਾ, ਖਾ ਲੈਣਾ ਜਿਹੜਾ ਐਂ ਤੁਰਦਾ ਲੱਗਦਾ ਬਾਜ ਹੀ ਆਏ ਜਿਵੇਂ ਭੈਣ ਚੋ ਖਾਣਾ ਚੋਰ ਹੀ ਫੜਦਾ ਗਾ।
ਹੈਂ ਨਹੀਂ ਯਾਰ ਨਹੀਂ। ਲੈ ਬਾਈ ਅਮਰਤ ਫਰੂਟ ਕੰਪਨੀ ਤੇ ਖੜੇ ਆ ਬਾਈ ਰਜਿੰਦਰ ਢੀਂਗੜਾ, 97 9878007311 ਹਨਾ।
ਨਹੀਂ ਨਹੀਂ, 8994800086।
ਇਹ ਹੋਰ ਆ, ਇਹ ਹੋਰ ਆ।
ਹਾਂ, ਮੱਕਾ ਫਰੂਟ ਕੰਪਨੀ ਹੈ ਇਹ।
ਚੌਲੇ ਤੇਰੇ ਘੈਂਟ ਆ ਯਾਰ, ਚੌਲੇ ਵਧੀਆ। ਹੋਰ ਸੁਣਾ ਗੱਲਬਾਤ?
ਵਧੀਆ ਵਧੀਆ ਬਾਈ ਤੇਰੀ।
ਮੰਦੀ ਹੋ ਗਈ ਬਾਈ ਸਬਜ਼ੀ, ਹੁਣ ਜਿਹਨੇ ਲੈਣੀ ਆ ਸਬਜ਼ੀ ਵਧੀਆ। ਕੱਦੂ ਅੱਗੇ ਪਤੰਦਰ ਕਹਿੰਦੇ ਕੱਦੂ ਨਹੀਂ ਘਟਦਾ, ਕੱਦੂ ਨਹੀਂ ਘਟਦਾ।
ਚਾਹ ਪਿਆਵਾਂ ਚਾਹ?
ਹਾਂ ਉਹ ਆ ਗਿਆ
ਘਟ ਗਿਆ,
ਕੱਦੂ ਤਾਂ ਹੋਣੀ ਸੀ
5-7 ਰੁਪਈਏ।
ਘਟ ਗਿਆ।
ਐ।
ਤੂੰ ਨਹੀਂ ਘਟਦਾ ਯਾਰ, ਕੱਦੂ ਘਟ ਗਿਆ, ਕੀ ਚੱਕਰ ਆ?
ਤੂੰ ਨਹੀਂ ਘਟਦਾ।
ਇਹ ਨਹੀਂ ਘਟਦਾ, ਇਹ ਨਹੀਂ ਘਟਦਾ।
ਤੂੰ ਕਿਉਂ ਨਹੀਂ ਘਟਦਾ?
5 ਦਰਜਨਾਂ ਕੇਲੇ ਖਾ ਜਾਂਦਾ ਇਹ,
ਹਾਂ
ਉੱਤੋਂ ਹੀ ਠੋਕਦਾ ਦੀ ਆ ਇਹ।
ਹੁਣ ਚਾਰੀ ਅੰਬ ਦੀ ਥਾਂ ਤੇ ਫਿਰ ਕੀ ਲਾਉਣਾ ਨਾ?
ਹਜੇ ਕੁਛ ਨਹੀਂ ਲਾਇਆ, ਆਇਆ ਹੀ ਅੱਜ।
ਨਹੀਂ ਇਹ ਤਾਂ ਗੇੜੇ ਕੱਢੀ ਫਿਰਦਾ ਮੇਰੇ ਨੂੰ।
ਗੇੜੇ ਕੱਢਣੇ ਜ਼ਰੂਰੀ।
ਇਹ ਜਿੱਥੇ ਜਾ ਵੜਦਾ ਬੰਦੇ ਭਜਾ ਦਿੰਦਾ ਇਹ,
ਸਹੀ ਭੱਜਣ ਵੇਖ ਕੇ ਭੱਜਣ ਦੇ ਨੂੰ।
ਦੇਖ ਕੇ ਭੱਜ ਜਾਂਦਾ। ਗਲਤ ਸ਼ਰਾਬ
ਕਹਿੰਦਾ ਧੁੰਦਾਂ ਦੀ ਗੱਲ ਸੁਣਾਈ ਜਾਂਦਾ ਇਹ, ਕਹਿੰਦਾ ਮੈਨੂੰ ਬੰਦੇ ਪੈ ਗਏ ਤੇ ਮੇਰੇ ਕਹਿੰਦਾ ਐਡਾ ਸੰਗਲ ਹੁੰਦਾ ਰੇਹੜੀ 'ਚ, ਤੇ ਕਹਿੰਦਾ ਮੈਂ ਕੱਢ ਲਿਆ, ਕਹਿੰਦਾ ਬੰਦਿਆਂ ਦੇ ਬਈ ਸਾਨੂੰ ਛੱਡ ਦੇ। ਕਹਿੰਦਾ
ਇਹ ਫਿਲਮਾਂ ਰੋਲ ਰੋਲ ਦਵਾਉਣੇ ਇਹਨੂੰ, ਭਜਾ ਭਜਾ ਮਾਰ।
ਸਹੀ ਆ ਯਾਰ ਹਨਾ। ਚਾਰ ਬੰਦੇ ਆਏ, ਕਹਿੰਦਾ ਸੁੰਨਾ ਰਾਹ ਸੀ, ਮੈਨੂੰ ਘੇਰ ਲਿਆ। ਕਹਿੰਦਾ ਮੈਂ ਕੱਪੜੇ ਕੱਢਿਆ ਕੱਪ, ਪਹਿਲਾਂ ਤਾਂ ਮੈਂ ਆਖਣਾ ਸੀ ਵੀ ਛਡਾ ਦੇ, ਫਿਰ ਉਹ ਮੈਨੂੰ ਕਹਿੰਦਾ ਵੀ ਮੈਨੂੰ ਭਾਈ ਇਹ ਤੋਂ ਛਡਾ ਲਓ।
ਐਵੇਂ ਸੀ, ਐਵੇਂ ਸੀ।
ਉਹਦਾ ਇੱਥੇ ਭੜਕਾਇਆ ਸੀਗਾ ਸੰਗਲ ਨਾਲ ਉਦੋਂ, ਉਹਦਾ ਇੱਥੇ ਭੜਕਾਏ ਸੰਗਲ ਨਾਲ।
ਹੈਂ ਸਹੀ ਹੈ ਗੱਲ ਫਿਰ।
ਜਦੋਂ ਨਾ ਸੰਗਲ ਸੀ ਉਦੋਂ
ਹਾਂ ਦਲੇਰੀ ਆ ਤੇਰੇ ਚ ਪੂਰੀ।
ਦਲੇਰੀ ਨਾਲ ਕੰਮ ਹੁੰਦਾ।
ਹੂੰ ਲੈ ਬਾਈ ਇੱਧਰ ਲਾਲ ਟਮਾਟਰ ਆ ਗਏ, ਕਿਆ ਬਾਤ ਹੀ ਆ, ਕੁਆਲਿਟੀ ਇੱਧਰ ਸ਼ਾਨਦਾਰ। ਤੇ ਇੱਧਰ ਆ ਗਏ ਸੇ ਕਰਤੇ ਕਹਿੰਦੇ ਆਹ ਥੋੜਾ ਦਾਗੀ ਆ ਗਿਆ, ਚਲੋ ਇਹ ਆਪਾਂ ਨਹੀਂ ਵਿਖਾਉਂਦੇ ਵੀਡੀਓ 'ਚ। ਹੋਰ ਨਾ ਹੱਸ ਪਿਆ ਇੱਧਰ ਬੰਦਾ। ਤੇ ਟਮਾਟਰ ਤੇ ਜਿਹੜੇ ਸੇ ਆ ਬਾਈ, ਇਹਦਾ ਰੇਟ ਵਿਖਾਈਏ।
ਪੋਲੇ ਵਾਲੇ ਹੋ ਜਾਂਦੇ ਵੀਰੇ।
ਇਹ ਪੋਲੇ ਹੋ ਜਾਂਦੇ ਆ, ਇਹਨੂੰ ਕਰੜੇ ਕਰਿਆ ਕਰੋ ਫਿਰ। ਹਾਂ,
ਇਹਨੂੰ ਕੋਈ ਗਰਮ ਪਾਣੀ ਦੀ ਸੈੱਟ ਫੇਰ ਟਾਈਟ ਹੋਣਗੇ।
ਪੱਕੇ ਹੋ ਜਾਣਗੇ ਗਰਮ।
ਹਾਂ,
ਤੂੰ ਕਾਹਦੇ ਚ ਗਰਮ ਹੁੰਦਾ ਹੁੰਦਾ? ਹਾਂ, ਸੇ ਖਾਈ
ਆਪਾਂ ਮੜੇ ਸਾਈਡ ਪੀ ਕੇ ਗਰਮ ਹੋ ਜਾਈਦਾ।
ਤੁਹਾਡੀ ਨਾ ਪੀਆ ਕਰ, ਸੈਕਟ ਕਹਿੰਦੇ ਮਾੜੀ ਚੀਜ਼ ਆ। ਆ ਬਾਈ ਕੀ ਰੇਟ ਆ? ਹਾਂ ਬਾਈ, ਆ 30 ਰੁਪਏ ਕਿਲੋ ਜਿਹੜਾ ਟਮਾਟਰ ਜਿਹੜਾ ਵਿਕੀ ਜਾਂਦਾ ਮੰਡੀ ਦੇ ਵਿੱਚ, ਅੰਦਰਲਾ ਰੇਟ ਹਨਾ।
ਇਹ 30 ਰੁਪਏ ਕਿਲੋ ਜੀ। ਹਾਂ, ਤੇ ਬਾਹਰ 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 ਵੀ ਵਿਕਦਾ।
ਠੀਕ ਆ, ਉਹ ਆ ਗਿਆ ਬਾਈ ਆੜਤੀਆ ਸਾਹਿਬ। ਬਾਈ ਜੀ ਹੋਰ ਕੀ ਹਾਲ ਚਾਲ ਆ? ਠੀਕ ਆ। ਹੋਰ ਬਾਈ ਕੀ ਹਾਲ ਚਾਲ ਹੈ? ਤੇ ਬਾਈ ਅੱਜ ਮਾਲ ਕਿੰਨਾ ਕੁ ਸੀ ਆਪਣੇ ਕੋਲ ਤੇ ਵਿਕ ਗਿਆ ਸਾਰਾ?
ਮਾਲ ਵਾਧੂ ਆਇਆ ਹੀ ਪਿਆ, ਵੇਖੋ ਪਿਆ ਕੁਛ ਕੁ ਮੰਦਾ।
ਲੈ, ਅੱਜ ਮੰਡੀ ਡਾਊਨ ਡਾਊਨ। ਵੀਰਵਾਰ ਗਾਹਕ ਬਹੁਤ ਸੀ ਨਾ ਐਤਕੀ।
ਇਹ ਬਾਤ ਠੀਕ ਸੀ।
ਅੱਜ ਪਤਾ ਕਿਉਂ ਸੀ ਵੀਰਵਾਰ ਗਾਹਕ? ਫਰੀਦਕੋਟ ਦੀ ਮੰਡੀ ਬੰਦ ਸੀਗੀ ਐਤਕੀ, ਹਨਾ? ਵਾਕਈ ਸਹੀ ਗੱਲ ਨਾ? ਹਾਂਜੀ, ਮੈਂ ਮਾੜੀ ਬਹੁਤ ਹੋਈ, ਮੈਂ ਵੀਰਵਾਰ ਗਿਆ ਉੱਥੇ ਮੰਡੀ ਬੰਦ ਆ। ਬਈ ਸੇਬ ਰੇਟ ਕੀ?
ਸੇਬ ਵਧੀਆ 65 ਰੁਪਏ ਕਿਲੋ ਵਾਲਾ ਸੇਬ ਵਧੀਆ ਜੀ।
65 ਰੁਪਏ ਕਿਲੋ ਬਈ ਜਿਹੜੀ ਇਹ ਕੁਆਲਿਟੀ ਵਿਕੀ ਜਾਂਦੀ ਆ। ਤੇ ਟਮਾਟਰ ਬਾਈ ਆ 30 ਰੁਪਏ, 25 ਰੁਪਏ ਨੇੜੇ ਤੇ ਜਿਹੜਾ ਬਾਈ ਇਹ ਵਿਕੀ ਜਾਂਦਾ।
ਟਮਾਟਰ 25 ਰੁਪਏ, 28 ਰੁਪਏ ਐ ਵਿਕੀ ਜਾਂਦਾ।
ਤੇ ਬਾਕੀ ਅੰਦਰ ਯਾਰ ਆ ਜਾਓ ਬਾਈ, ਸਾਰੇ ਸੇਬ ਵਿਖਾਈਏ ਕਰਾਂ ਦੀ ਇਧਰ।
ਆਇਓ ਹੋਰ ਸੇਬ ਦਿਖਾਈਏ।
ਤੇ ਰੇਟ ਜਾਇਜ਼ ਕਰ ਲਿਆ ਕਰੀ ਬਾਈ। ਹਾਂ, ਆ ਬਾਈ ਕਿਹੜਾ ਗਲਾਵਾ?
ਆਹ ਵੇਖੋ ਬਈ, ਗਲਾ ਮਸਤ ਸੇਬ ਬਈ, ਗਲਾ ਮਸਤ, ਗਲਾ ਮਸਤ ਵਧੀਆ ਸੇਬ।
ਉਹ ਗਾਵਾ, ਠੀਕ ਆ। ਇਹ ਕੀ ਰੇਟ ਆ ਬਾਈ?
ਇਹ ਸੇਬ ਵੀਰੇ 500, 550, 550 ਦੀ ਪੇਟੀ ਹੈ, 5 ਕਿਲੋ ਵਾਲੀ।
550 ਦਾ। ਇਹ ਬਾਈ ਹਿਮਾਚਲ ਵਾਲਾ ਆ ਗਿਆ ਕਿ ਕਸ਼ਮੀਰ ਵਾਲਾ?
ਇਹ ਕਸ਼ਮੀਰ ਵਾਲਾ ਜੀ।
ਇਹ ਬਾਈ ਕਸ਼ਮੀਰ ਵਾਲੇ ਆਉਣ ਲੱਗ ਗਿਆ ਹੁਣ ਕਸ਼ਮੀਰ, ਠੀਕ ਆ।
ਹਾਂਜੀ ਹਾਂਜੀ, ਇਹ ਆ ਗਿਆ ਦੂਜਾ ਇਸ ਕਸ਼ਮੀਰ ਦਾ, ਇਹ ਵੀ ਨਵੀਂ ਲਾਟ ਆਇਆ।
ਇਹ ਵੀ ਕਸ਼ਮੀਰ ਦਾ। ਇਹਨਾਂ ਦੇ ਬਾਈ ਉਹ ਲਿਖੀ ਹੁੰਦੀ ਹੈ ਨਾ ਉਰਦੂ ਜੀ ਕਈਆਂ ਡੱਬਿਆਂ ਦੇ।
ਹਾਂਜੀ ਹਾਂਜੀ, ਲਾਟ ਹੋ ਗਿਆ ਮਾੜਾ ਮੋਟਾ, ਕੋਈ ਵੈਰਾਈਟੀ ਲਿਖੀ ਹੁੰਦੀ ਹੈ, ਵੈਰਾਈਟੀ ਕਿਹੜੀ ਹੈ।
ਹਾਂ ਜੀ, ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਹੈ 2000 ਰੁਪਏ ਪੇਟੀ, 1500 ਰੁਪਏ ਪੇਟੀ, 10 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ।
1500 ਰੁਪਈਆ, ਯਾਨੀ 10 ਕਿਲੋ ਦੀ ਪੈਕਿੰਗ ਹੈ। ਸਿਰਫ ਹੀ 150 ਰੁਪਈਆ ਕਿਲੋ ਬਹਿ ਗਿਆ। ਤੇ ਯਾਰ ਸੇਬ ਵੀ ਆ ਚੰਗੇ ਨੇ, ਲਾਲ ਲਾਲ ਗੱਲਾਂ ਵਰਗਾ ਗੋਰਿਆਂ ਦੀਆਂ।
ਹਾਂਜੀ, ਸੇਬ ਪੂਰਾ ਕੁਆਲਿਟੀ, ਟੌਪ ਦੀ ਕੁਆਲਿਟੀ ਵਧੀਆ।
ਹਾਂ, ਕਿਆ ਬਾਤ ਹੀ ਹੈ, ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ।
ਹਾਂ,
ਆਪਣੇ ਵੀ ਗੱਲਾਂ ਲਾ ਵਾਲੇ ਹੈਗੇ ਆ।
ਤੇ ਇੱਧਰ ਹੀ
ਆ ਵੀ ਉਹੀ ਰੇਟ ਜੀ ਥੱਲੇ, ਉਹੀ ਰੇਟ ਹੈ।
ਆ ਵੀ ਬਾਈ ਉਹੀ ਰੇਟ ਆ ਹਨਾ, ਇਹ ਵੀ ਉਹੀ ਆ ਗਈ।
ਹਾਂਜੀ, ਅੱਗੇ ਬੱਬੂ ਗੋਸ਼ ਆ ਗਿਆ ਜੀ।
ਇਧਰ ਬਾਈ ਕੋਲੇ ਆ ਗਏ, ਇਧਰ ਬੱਬੂ ਗੋਸ਼ੇ। ਇਹ ਬਾਈ ਉਹ ਥੋੜੀ ਮੀਡੀਅਮ ਕੁਆਲਿਟੀ ਆ ਗਈ ਹਨਾ, ਤੇ ਚੰਗੀ ਟੌਪ ਦੀ ਬਾਈ।
ਇਹ ਮੀਡੀਅਮ ਕੁਆਲਿਟੀ ਆ ਗਈ, ਇਹ ਥੋੜਾ ਉਹੋ ਜਿਹੀ ਆ ਗਈ, ਸਾਈਜ਼ ਦਾ ਫਰਕ ਹੋ ਜਾਂਦਾ ਨਾ ਵੀ, ਸਾਈਜ਼ ਮੋਟਾ ਸਾਈਜ਼ ਆ ਗਿਆ, ਇਹ ਬਰੀਕ ਸਾਈਜ਼ ਆ ਗਿਆ ਬਈ।
ਹਾਂਜੀ, ਇਹ ਬਾਈ ਠੀਕ ਕਿੱਥੋਂ ਸ਼ੁਰੂ ਹੋ ਕੇ ਬਾਈ ਕਿੱਥੋਂ ਤੱਕ?
ਹਾਂਜੀ, ਇਹ ਵੀ ਕੋਈ ਮੀਡੀਅਮ ਸਾਈਜ਼ ਹੋ ਗਿਆ, ਮੰਨ ਲਓ ਕੋਈ 40-45 ਰੁਪਏ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ, 40-45 ਤੋਂ ਸ਼ੁਰੂ ਹੋ ਕੇ।
ਬਾਹਲਾ ਮੋਟਾ ਸਾਈਜ਼ ਹੋ ਗਿਆ, ਥੋੜਾ ਮੋਟਾ ਸਾਈਜ਼ ਆ ਗਿਆ, 60 ਰੁਪਏ ਤੱਕ ਵਿਕਦਾ, 60-62 ਰੁਪਏ ਤੱਕ ਵਿਕਦਾ।
ਹਾਂਜੀ, ਤੇ ਇਹ ਬਾਈ ਪੈਕਿੰਗ ਕਿੰਨੀ ਹੁੰਦੀ ਹੈ?
ਇਹ ਪੈਕਿੰਗ ਹੁੰਦੀ ਹੈ 13-14 ਕਿਲੋ ਦੀ ਪੈਕਿੰਗ ਹੁੰਦੀ ਹੈ।
ਤੇ ਨਾਖਾਂ ਵੀ ਆਉਂਦੀਆਂ ਬਾਈ ਆਪਣੇ?
ਨਾਖਾਂ ਵੀ ਹੁੰਦੀ, ਹੁਣ ਨਾਖਾਂ ਵਾਲੇ ਆਈ ਨਹੀਂ, ਬੱਬੂ ਗੋਸ਼ਾ ਸੇਬ ਹੀ ਆਪਣੇ ਕੋਲ ਬਈ।
ਉਹ ਤਾਂ ਆਪਣੇ ਪੰਜਾਬ ਦਾ ਹੀ ਆਉਂਦਾ ਬਾਈ ਨਾਖਾਂ ਅੰਮ੍ਰਿਤਸਰ ਵਾਲੀ ਦਾ।
ਹਾਂ ਹਾਂਜੀ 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 ਹਾਂਜੀ, ਉਹੀ ਬਈ, ਇਹ ਕੋਈ 40-42 ਰੁਪਏ ਵਿਕਦੀ ਹੈ, ਨਾਖ ਵਧੀਆ ਹੋਵੇ।
ਉਹ ਕੀ ਰੇਟ ਆ? ਬਸ 40-42।
ਹਾਂਜੀ ਹਾਂਜੀ, ਇਹ ਹਿਮਾਚਲ ਦਾ, ਇਹ ਕਸ਼ਮੀਰ ਦਾ ਬਈ, ਕਸ਼ਮੀਰ ਦਾ ਸੇਬ ਹੈ।
ਇਹ ਬਾਈ ਬਾਹਰ ਦਾ ਆ ਗਿਆ, ਹਿਮਾਚਲ ਦਾ ਹਨਾ। ਤੇ ਸੇਬ ਬਾਈ ਕਸ਼ਮੀਰ ਦਾ ਆਉਣ ਲੱਗ ਗਿਆ। ਹਾਂ, ਤੇ ਹਾਂ ਉਹ
ਹਾਂਜੀ ਹਾਂਜੀ, ਇਹ ਹਿਮਾਚਲ ਦਾ ਆ ਗਿਆ। ਹਲੇ ਹਿਮਾਚਲ ਵਾਲਾ ਵੀ ਆਊਗਾ, ਹਲੇ ਆਪਣੇ ਕੋਲ ਕਸ਼ਮੀਰ ਚੱਲੀ ਜਾਂਦਾ ਸੇਬ, ਹਿਮਾਚਲ ਥੋੜਾ ਸਸਤਾ ਹੁੰਦਾ।
ਹਿਮਾਚਲ ਥੋੜਾ ਸਸਤਾ ਹੁੰਦਾ ਬਾਈ ਹਨਾ।
ਹਾਂਜੀ
ਹਾਂ, ਉਹ ਆਪਣੀ ਮੇਰੇ ਹਿਸਾਬ ਨਾਲ ਵਾਟਰ ਨੇੜੇ ਪੈਂਦੀ ਹੋਊਗੀ, ਉਹਦਾ ਵੀ ਬਾਈ ਐਕਸਪੋਰਟ ਇੰਪੋਰਟ ਦਾ ਵੀ ਖਰਚਾ ਵੱਜਦਾ ਹਨਾ, ਤੇ ਖਰਚਾ ਪੈ ਜਾਂਦਾ ਕਸ਼ਮੀਰ ਤੇ।
ਹਾਂਜੀ ਹਾਂਜੀ, ਖਰਚਾ ਹੀ ਪੈ ਜਾਂਦਾ ਉਹਨਾਂ 'ਚ।
ਤੇ ਸੇਬ ਬਾਕੀ ਯਾਰ ਕਸ਼ਮੀਰ ਵਾਲਾ ਮੈਂ ਨਾ ਜਿਹੜਾ USA ਵਾਲਾ ਕੈਲੀਫੋਰਨੀਆ ਵਾਲਾ ਸੇਬ ਹੁੰਦਾ ਬਾਈ, ਉਹਦੀ ਕੁਆਲਿਟੀ ਲੱਗਦੀ ਹਨਾ।
ਹਾਂਜੀ, ਜਮਾਂ ਸੇਮ ਉਹੀ ਕੁਆਲਿਟੀ ਲੱਗਦੀ ਹੈ, ਇੰਪੋਰਟਡ ਸੇਬ ਹੁੰਦਾ ਜਿਵੇਂ।
ਹਾਂ, ਇੰਪੋਰਟਡ ਸੇਬ ਵਾਲੀ ਕੁਆਲਿਟੀ ਬਾਈ ਇਹ ਜਿਹੜਾ ਕਸ਼ਮੀਰ ਚ ਆਉਂਦਾ, ਜਿਹੜਾ ਕਹਿੰਦੇ ਨਾ USA ਲਿਖਿਆ ਹੁੰਦਾ, ਉਹੀ ਚੀਜ਼ ਹੈ ਨਿਊਜ਼ੀਲੈਂਡ ਵਾਲਾ ਸੇਬ ਵੀ ਅੱਜ।
ਇੱਕ ਹੁੰਦਾ ਮਹਾਰਾਜਾ ਕੁਆਲਿਟੀ ਹੁੰਦੀ ਹੈ, ਮਹਾਰਾਜਾ ਕੁਆਲਿਟੀ ਸੇਬ ਦੀ, ਉਹ ਸ਼ੂਗਰ ਵਾਲਿਆਂ ਵਾਸਤੇ ਹੁੰਦਾ, ਬਾਹਲਾ ਮਿੱਠਾ ਨਹੀਂ ਹੁੰਦਾ ਉਹ।
ਅੱਛਾ ਜੀ,
ਉਹ ਸ਼ੂਗਰ ਵਾਲਿਆਂ ਵਾਸਤੇ ਖੱਟਾ।
ਉਹ ਵੀ ਆਊਗਾ ਬਾਈ ਆਪਣੇ,
ਉਹ ਆਪਣੇ ਹਲੇ ਆਇਆ ਨਹੀਂ, ਜਦੋਂ ਸੀਜ਼ਨ ਚੱਲ ਪਊਗਾ ਹੁਣ ਬਸ, ਜਦੋਂ ਸੀਜ਼ਨ ਚੱਲ ਪਿਆ ਉਦੋਂ ਆਊਗੀ ਕੁਆਲਿਟੀ ਉਹ, ਉਹਦੀ ਅੱਡ ਬਣੂਗੀ ਉਹਦੀ।
ਉਹਦੀ ਆਪਾਂ ਅੱਡ ਬਣਾਵਾਂਗੇ। ਜਿਹੜਾ ਬੰਦਾ ਸ਼ੂਗਰ ਆ ਜਿਹਨੂੰ ਨੂੰ ਹਨਾ, ਬਹੁਤ ਜਣਾਂ ਨੂੰ ਸ਼ੂਗਰ ਆ,
ਹਾਂ, ਸ਼ੂਗਰ ਵਾਲਿਆਂ ਉਹ ਮਿੱਠਾ ਨਹੀਂ ਹੁੰਦਾ, ਉਹ ਸ਼ੂਗਰ ਵਾਲਿਆਂ ਵਾਸਤੇ ਸਹੀ ਹੁੰਦਾ ਉਹ ਮਹਾਰਾਜਾ।
ਉਹਦੀ ਵੀਡੀਓ ਆਪਾਂ ਅੱਡ ਬਣਾ ਕੇ ਨਾਲੇ ਉਹਦੇ ਫਾਇਦੇ ਦੱਸਾਂਗੇ।
ਹਾਂ, ਉਹਦੇ ਫਾਇਦੇ ਬਹੁਤ ਆ, ਬਹੁਤ ਫਾਇਦੇ ਆ ਉਹ।
ਮਹਾਰਾਜਾ ਕਦੋਂ ਆ ਜਾਊਗਾ ਬਾਈ ਉਹ?
ਬਸ ਹੁਣ ਮਹੀਨੇ 15-20 ਦਿਨਾਂ ਨੂੰ ਸੀਜ਼ਨ ਚੱਲ ਪਊ, ਚੰਗੀ ਤਰ੍ਹਾਂ ਸਟਾਰਟ ਹੋ ਜੂਗਾ।
ਲੈ ਬਈ ਸ਼ੂਗਰ ਵਾਲੇ ਵੀਰ ਭਰਾ ਹਨਾ, ਜਿਹੜਾ ਕਹਿੰਦੇ ਸ਼ੂਗਰ ਨਾਲ ਅੱਜ ਰਸੇ ਖਾਣ ਨੂੰ ਜੀ ਕਰਦਾ, ਤੇ ਮਹਾਰਾਜਾ ਸੇ ਲੈ ਜਾ ਕਰੋ ਜੇ।
ਹਾਂਜੀ ਹਾਂਜੀ
ਤੇ ਬਾਕੀ ਬਾਈ ਦਾ ਨੰਬਰ ਦਿੰਦੇ ਆ ਤੁਹਾਨੂੰ ਬਾਈ, ਤੇ ਅਮਰਤ ਫਰੂਟ ਕੰਪਨੀ ਉਹ ਚੱਲੀ ਜਾਂਦਾ ਨੇ, 9878007311 ਨੰਬਰ ਆ ਬਾਈ ਦਾ, ਕਨੈਕਟ ਜ਼ਰੂਰ ਕਰ ਲਈ ਵੀਰ ਮੇਰਾ, ਲੈਸ ਲੂਸ ਕਰ ਦਿਆ ਕਰੀ ਬਾਈ।
ਹਾਂਜੀ,
ਹੈ ਪੱਕੀ ਗੱਲ ਆ?
ਠੀਕ ਹੈ ਜੀ, ਠੀਕ ਹੈ, ਜ਼ਰੂਰ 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 ਜ਼ਰੂਰ।
ਹਾਂ ਠੀਕ ਆ ਭਰਾ, ਵਾਹ ਠੀਕ ਆ, ਓਕੇ ਸਰ।
ਤੁਹਾਡਾ ਨਾਂ ਲੈ ਕੇ ਜਾਣਾ ਹੋਣਗੇ, ਲੈਸ ਕਰ ਦਿਆ।
ਇਹ ਆ ਗਿਆ ਗਾਲਾ ਲਾਲ, ਐ ਤੇਰੀਆਂ ਗੱਲਾਂ ਵਰਗਾ
ਹਾਂ, ਇਹ ਪਤਾ ਨਹੀਂ ਭਰਾਵਾ ਕਿਹੜੀਆਂ ਦੇ ਸਿਰਾ ਚੀਜ਼ ਆ ਪੂਰੀ ਦਾਣੇਦਾਰ, ਠੀਕ ਆ।
ਕਿ ਮੇਰੀਆਂ ਤਾਂ ਗੱਲਾਂ ਗਰਮੀ ਨਾਲ ਖਰਾਬ ਕਰਤੀਆਂ। ਇਹ ਗੱਲਾਂ ਪੂਰੀ ਘੈਂਟ ਚੀਜ਼ ਆ ਯਾਰ ਹਨਾ। ਇਹ ਕੀ ਰੇਟ ਆ?
ਇਹ ਯਾਰ ਤੂੰ 150 ਰੁਪਏ।
ਸਿਰਫ ਹੀ 150 ਰੁਪਏ ਕਿਲੋ ਤੇ 10 ਕਿਲੋ ਦੀ ਪੈਕਿੰਗ ਆ ਕਿ 20 ਦੀ?
ਮਿੱਠਾ ਬਹੁਤ ਆ, ਨਿਰੀ ਖੰਡ। 12-13 ਕਿਲੋ ਦੀ ਪੈਕਿੰਗ।
ਇਹ 12-13 ਕਿਲੋ ਦੀ ਪੈਕਿੰਗ ਆ ਬਾਈ। ਵੇਖੋ ਤੁਸੀਂ ਵੀਡੀਓ ਜਾਂ ਦਾਣੇ ਜੇ ਦੀ ਨਾ, ਕਿਆ ਬਾਤ ਹੈ, ਲਾਲ ਲਾਲ ਸੇ। ਤੇ ਆ ਗਿਆ ਸਸਤੇ ਰੇਟ ਦੇ ਨਾ, ਜਿੰਨਾ ਗੁੜ ਪਾਵਾਂਗੇ।
ਇਹ ਛੋਟਾ ਗੋਲਡਨ।
ਇਹ ਬਾਈ ਇੱਕ ਮਿੰਟ, ਇਹਨੂੰ ਦੋਵਾਂ ਨੂੰ ਫੜੀ ਇਕੱਠਿਆਂ ਨੂੰ। ਇਹ ਲੈ ਬਾਈ, ਇਹ ਫਰਕ ਇੱਥੋਂ ਪਤਾ ਲੱਗਣਾ ਵੀ ਇਹਦਾ ਸਾਈਜ਼ ਬਾਈ ਛੋਟਾ ਜਿਹੜਾ ਨਿੰਬੂ ਸਾਈਜ਼ ਆ ਜਾਂਦਾ ਨਾ। ਕਦੇ ਕਹਿ ਦਿਓ ਯਾਰ ਉਹ ਵੀ ਉਹੀ ਰੇਟ ਆ, ਉਹ ਵੀ ਉਹੀ ਰੇਟ, ਇੰਨਾ ਫਰਕ ਪੈ ਜਾਂਦਾ ਬਾਈ। ਵੀਡੀਓ ਵੇਖ ਲਓ ਤੁਸੀਂ, ਆਹ ਵੱਡਾ ਸੀ ਆ ਗਿਆ ਤੇ ਆਹ ਹੈਗਾ ਛੋਟਾ ਸੀ। ਤੇ ਇੱਕ ਇਹਦਾ ਰੇਟ ਬਾਈ
ਇਹ ਤਾਂ ਬਈ 50-60 ਰੁਪਏ ਦਾ।
ਸਿਰਫ ਹੀ ਇਹ ਵੀ ਬਾਈ 50-60 ਰੁਪਏ ਕਿਲੋ ਜਿਹੜਾ ਨੇੜ ਤੇ ਚੱਲੀ ਜਾਂਦਾ।
ਇਹ BH
ਤੇ ਜਿਹੜਾ ਆਹ ਆ ਗਿਆ ਬਾਈ, ਇਹ ਆ ਗਿਆ ਆਲੂ ਬੁਖਾਰਾ ਤੇ ਮੇਰੀ ਗੋਸ਼।
ਨਹੀਂ, ਇਹ ਮੈਰੀਗੋਸ਼ ਆ।
ਇੰਨਾ ਯਾਰ ਫਰਕ ਥੋੜਾ ਹੀ ਹੁੰਦਾ ਨਾ।
ਫਰਕ ਬਾਹਲਾ ਨਹੀਂ ਹੁੰਦਾ, ਥੋੜਾ ਹੀ ਹੁੰਦਾ ਬਈ।
ਹਾਂ, ਇਹ ਕੀ ਰੇਟ ਆ ਬਾਈ?
130।
ਇਹ ਬਾਈ 130 ਰੁਪਏ ਕਿਲੋ ਜਿਹੜਾ ਬਾਈ ਗਿਣਾਈ ਜਾਂਦਾ ਰੇਟ। ਤੇ ਆਹ ਆ ਗਿਆ ਨਾਰ, ਇਹ ਕਿੱਥੋਂ ਆ ਗਿਆ ਬਾਈ?
ਇਹ ਗੰਧਾਰੀ ਨਾਰ,
ਚੱਕੀ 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 ਰੁੜ ਗਿਆ, ਮੈਂ ਕਿਹਾ ਰੁੜ ਗਿਆ, ਇੱਕ ਮਿੰਟ ਸੱਜਣੋਂ ਕਰ ਲਿਆ ਸੈੱਟ। ਇਹ ਆ ਗਿਆ ਗੰਧਾਰੀ ਨਾਰ, ਇਹ ਕਿੱਥੋਂ ਦਾ ਆ ਗਿਆ?
ਇਹ ਕਸ਼ਮੀਰੀ ਗੰਧਾਰੀ ਨਾਰ ਹੁੰਦਾ।
ਇਹ ਕਸ਼ਮੀਰ ਚੋਂ ਆਇਆ। ਤੇ ਰੇਟ
ਇਹਦਾ ਰੇਟ ਹੈਗਾ ਬਈ 150 ਰੁਪਏ।
150 ਰੁਪਏ ਕਿਲੋ ਬਾਈ ਇਹ ਹੋ ਗਿਆ। ਤੇ 20 ਕਿਲੋ ਦੀ ਇਹਦੀ ਪੈਕਿੰਗ ਹੋਊਗੀ, 150 ਰੁਪਏ ਕਿਲੋ ਜਿਹੜੀ ਨਾਰ ਪੂਰਾ ਦਾਣੇਦਾਰ ਲਾਲ ਪੂਰਾ ਘੈਂਟ ਗੁਲਾਬੀ ਦਾਣਾ ਹੋਊਗਾ।
ਗੁਲਾਬੀ ਦਾਣਾ,
ਤੇ ਬਾਕੀ ਬਾਈ ਇਹਦੀ ਗੱਲ ਕਰੀਏ, ਆਹ ਕਿੱਥੋਂ ਦਾ ਆ ਗਿਆ?
ਇਹ ਛੋਟਾ ਗੱਲ ਆ,
ਇਹ ਛੋਟਾ ਗਾਲਾ ਸੀ ਆ ਗਿਆ, ਇਹ ਵੀ ਜਾਣੀ ਘੈਂਟ ਹੁੰਦੀ ਹੈ ਕੁਆਲਿਟੀ।
ਮੀਡੀਅਮ।
ਇਹਦਾ ਰੇਟ ਬਾਈ ਇਹ ਸਿਰਫ 80-90 ਰੁਪਏ ਬਾਈ ਜਿਹੜਾ ਆਹ ਕਿਹੜਾ ਗਾਲਾ ਸੀ ਵਿਕੀ ਜਾਂਦਾ, ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ।
ਹਾਂ, ਇਹ 80-90 ਰੁਪਏ ਦੀ।
ਤੇ ਬਾਈ ਯਾਰ ਮੈਂ ਨਾ ਵਰਾਇਟੀਆਂ ਤੁਹਾਡੇ ਮੁੱਕਣੇ ਨਹੀਂ ਮੈਨੂੰ ਲੱਗਦਾ, ਉਧਰ ਨੂੰ ਜਾੜੇ
ਮਾਨਾ ਬਹੁਤ ਆ ਬਾਈ, ਤੂੰ ਪਾਇਲ ਹੋ ਜਾਏਗਾ। ਉਹ ਅੰਦਰ ਵੈਰਾਈਟੀਆਂ ਵੈਰਾਈਟੀਆਂ ਸਾਰੀਆਂ, ਬਹੁਤ ਵੈਰਾਈਟੀ ਆ ਉਧਰ, ਸੇਬ ਦੀ ਵੈਰਾਈਟੀ ਵੈਰਾਈਟੀ ਆ।
ਤੇ ਆਹ ਬਾਈ ਗਾਂ ਤੱਕ ਤੇ ਆਹ ਬਾਈ ਆਹ ਸੇ
ਇਹ ਰੈੱਡ ਗਾਲਾ।
ਇਹ ਰੈੱਡ ਗੱਲ ਆ ਗਿਆ। ਇਹਦਾ ਰੇਟ ਬਾਈ?
ਰਾਇਲ 180।
ਇਹਦੇ ਚ ਲੈਸ ਲੈਸ ਕਰ ਦੇਂਗੇ।
ਲੈਸ ਕਰਕੇ ਲੈਸ
ਜਿਹੜਾ ਮੇਰੀ ਗੱਲ ਸੁਣ, ਵੀਡੀਓ ਵੇਖ ਕੇ ਆਊਗਾ, ਲੈਸ ਕਰੇਗਾ ਨਾ ਪੱਕਾ?
ਲੈਸ ਕਰ ਦਾਂਗੇ, ਆ ਜਾਓ।
ਬਾਈ ਨਾਲ ਵੀ ਬਾਕੀ ਗੱਲ ਕਰਾਂਗੇ, ਬਾਈ ਤੋਂ ਲੈਸ ਲੁੱਸ ਕਰਾਵਾਂਗੇ 10-20 ਰੁਪਏ ਹਰੇਕ ਮਗਰ। ਤੇ ਆਹ ਬਾਈ?
ਇਹ ਨਾਰ ਆ ਛੋਟਾ।
ਇਹ ਨਾਰ ਆ ਗਿਆ ਬਾਈ।
ਅਨਾਰ ਦੱਸਿਓ।
ਹੋਰ ਬਾਈ ਹੋ ਗਏ ਵਿਹਲੇ ਬਾਈ? ਹਾਂਜੀ। ਤੇ ਇਹ ਬਾਈ ਨਾਰ ਕਿੱਥੋਂ ਦਾ ਆ ਗਿਆ?
ਇਹ 70 ਰੁਪਏ ਕਿਲੋ ਵਿਕਿਆ ਮੀਡੀਅਮ ਅਨਾਰ।
ਇਹ ਬਾਈ 70 ਰੁਪਏ ਕਿਲੋ ਜਿਹੜਾ ਮੀਡੀਅਮ ਨਾਰ ਆ ਗਿਆ।
ਹਾਂਜੀ ਹਾਂਜੀ।
ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ, ਹਨਾ? ਤੇ ਜਿਹੜਾ ਆ ਗਿਆ ਬਾਈ?
ਇਹ ਮੈਨੂੰ ਗੋਲਡਨ ਕਹਿੰਦੇ ਆ ਵੀ ਜੂਸੀ ਹੁੰਦਾ।
ਠੀਕ ਹੈ, ਜੂਸੀ ਸੇਬ ਬਾਈ।
ਇਹ 40 ਰੁਪਏ ਕਿਲੋ ਵਿਕਦਾ।
40 ਰੁਪਏ ਕਿਲੋ ਬਾਈ ਇਹਦਾ ਰੇਟ ਹੋ ਗਿਆ।
ਇੱਕ ਉਹ ਸੇਬ ਹੈ, ਬਹੁਤ ਵਧੀਆ।
ਠੀਕ ਆ, ਉਹ ਵਾਲਾ ਬਾਈ?
ਹਾਂ, ਇੱਕ ਨਾ ਕੱਟ ਇੱਕ ਹੈ ਬਈ, ਇੱਕ ਇਹ ਵਿਕਿਆ 100 ਰੁਪਏ।
ਉਹ ਵੀ ਬਾਈ ਨੇ ਵਿਖਾਤਾ।
ਇੱਕ ਗਾਲਾ ਹੁੰਦਾ, ਮੀਡੀਅਮ ਗਾਲਾ।
ਇਹ ਗੱਲ ਆ ਗਿਆ ਬਾਈ, ਮੀਡੀਅਮ ਗੱਲ ਆ।
ਹਾਂ ਹਾਂਜੀ।
ਇਹਦਾ ਰੇਟ ਬਾਈ?
ਇਹ ਬਈ 90 ਰੁਪਏ ਕਿਲੋ ਵਿਕਿਆ ਜੀ।
ਇਹ 90 ਰੁਪਏ ਕਿਲੋ ਬਾਈ।
ਹਾਂਜੀ।
ਪੈਕਿੰਗ ਬਾਈ ਨੇ ਬਾਕੀ ਗਿਣਾਤਾ ਸੀ ਇਹਦਾ। ਤੇ ਆਹ ਬਾਈ ਨਾਰ ਜਿਹੜਾ ਬਾਈ ਨੇ?
ਇਹ ਅਨਾਰ ਬਹੁਤ ਵਧੀਆ ਜੀ, ਇੱਕ ਨੰਬਰ ਅਨਾਰ ਹੈ।
ਠੀਕ ਹੈ ਜੀ। ਇਹ 120 ਰੁਪਏ ਕਿਲੋ ਬਾਈ।
ਇਹ 120 ਰੁਪਏ ਵਿਕਿਆ ਜੀ ਅਨਾਰ। ਹਾਂਜੀ।
ਠੀਕ ਹੈ, ਕੁਆਲਿਟੀ ਬਹੁਤ ਸ਼ਾਨਦਾਰ ਬਾਈ।
ਇੱਕ ਅੱਜ ਜਰਮਨ ਸੇਬ ਹੈ, ਬਹੁਤ ਵਧੀਆ ਕੁਆਲਿਟੀ ਦੇ।
ਇਹ ਜਰਮਨ ਸੇ ਆ ਗਿਆ ਬਾਈ। ਤੇ ਇਹ ਬਾਈ?
ਇਹ ਬਈ ਇਹਦਾ ਰੇਟ 150 ਰੁਪਏ ਕਿਲੋ ਹੈ।
ਇੱਕ ਬਾਈ ਆਪਣੇ ਕੁਆਲਿਟੀ ਹੁੰਦੀ ਹੈ ਮਹਾਰਾਜਾ ਸੇਬ, ਉਹ ਵੀ ਹੁੰਦਾ?
ਮਹਾਰਾਜਾ ਕਸ਼ਮੀਰ ਤੋਂ ਆਉਂਦਾ, ਹੁਣ ਗਾਲਾ ਆ ਰਿਹਾ, ਰੈੱਡ ਗਾਲਾ।
ਠੀਕ ਹੈ ਜੀ। ਠੀਕ ਹੈ, ਆਉਣ ਲੱਗ ਜੂਗਾ ਬਾਈ ਉਹ ਵੀ?
ਹਾਂ, ਹੋ ਜੂਗਾ ਸ਼ੁਰੂ ਥੋੜਾ ਅਗਲੇ ਮਹੀਨੇ।
ਉਹ ਕਹਿੰਦੇ ਸ਼ੂਗਰ ਵਾਲਿਆਂ ਵਾਸਤੇ ਵੀ, ਕਹਿੰਦੇ ਸ਼ੂਗਰ ਘੱਟ ਹੁੰਦੀ।
ਵਧੀਆ ਹੁੰਦਾ। ਹਾਂ, ਮਹਾਰਾਜਾ ਸੇਬ ਥੋੜਾ
ਹਾਂਜੀ, ਜਿਹਨਾਂ ਨੂੰ ਸ਼ੂਗਰ ਹੁੰਦੀ ਉਹ ਵੀ ਬਾਈ ਕੋਲੇ ਆਉਣ ਲੱਗ ਜੂਗਾ। ਬਾਕੀ ਨੰਬਰ ਦੇ ਦਾਂਗੇ ਬਾਈ ਦਾ, ਕੋਈ ਵੀ ਵੈਰਾਈਟੀ ਚਾਹੀਦੀ, ਆਲ ਓਵਰ ਵੈਰਾਈਟੀ ਤੁਹਾਨੂੰ ਬਾਈ ਵਿਖਾ ਦੀ ਆ ਸਾਰੀ। ਮੈਂ ਨਾ ਸਾਰੀਆਂ ਵੈਰਾਈਟੀਆਂ ਪਈਆਂ ਬਾਈ ਕੋਲੇ।
ਜਿੰਨੀਆਂ ਮਰਜ਼ੀ।
ਤੇ ਬਾਈ ਨੰਬਰ ਕਿੰਨਾ ਸੀ ਆਪਣਾ?
97804 49769।
97804 49769 ਨੰਬਰ ਆ ਗਿਆ ਬਾਈ ਦਾ, ਕਨੈਕਟ ਜ਼ਰੂਰ ਕਰ ਲਿਓ ਬਾਈ। ਲੈਸ ਕਰ ਦਿਆ ਕਰੀ ਹੁਣ।
ਜਿੰਨਾ ਮਰਜ਼ੀ ਪੱਕਾ।
ਪੱਕੀ ਗੱਲ ਆ? ਠੀਕ ਆ ਭਰਾ, ਓਕੇ ਸਰ, ਮਿਹਰਬਾਨੀ ਬਾਈ। ਤੇ ਬੰਦ ਗੋਭੀ ਕੀ ਰੇਟ ਆ?
ਬੰਦ ਗੋਭੀ 28 ਰੁਪਏ ਮੰਗ ਰਹੇ।
28 ਰੁਪਏ ਮੰਗੀ ਜਾਂਦੇ, ਕਹਿੰਦਾ ਮੈਂ ਦੇਣੇ 25। ਹਾਂਜੀ। ਤੇ ਆ ਬਾਈ ਹਰੀ ਮਿਰਚ, ਆਏ ਹਾਏ ਹਾਏ, ਆਹ ਵਾਲੀ ਆ ਮਾਮਾ। ਹਾਂ ਭਾਂਜੇ ਕਹਿ ਤੂੰ ਵੀ ਅੱਗੋਂ ਕਹਦੇ ਹਾਂ ਭਾਣਜੇ, ਕੀ ਗੱਲ ਆ? ਆ ਬਾਈ ਜਿਹੜੀ ਬੰਦ ਗੋਭੀ ਪੈ ਗਈ ਆ ਤੇ ਇਹ 25 28 ਰੁਪਏ ਮੰਗੀ ਜਾਂਦਾ, ਕਹਿੰਦਾ ਮੈਂ ਦੇਣੀ ਇਹਨਾਂ ਨੂੰ 25 ਰੁਪਏ ਬੰਦ ਗੋਭੀ। 25 ਰੁਪਏ ਲਾਉਣੀ ਆ? ਚਕਾ ਦਿਆਂ ਸਾਰੀਆਂ ਹੁਣੇ?
ਚਕਾਰ ਸਾਰੀ ਵੇਖੀ ਪੈ ਦੀ ਹੋਰ ਚਕਾਰ
25 ਨੂੰ ਚਕਾ ਦਿਆਂ? ਚੱਕ ਇਹ 25 ਕਰ ਤੇ ਚੱਕ ਦੇ, ਚੱਕ ਦੇ। ਤੂੰ ਆ ਨੁਕਸ ਕੱਢੀ ਆ ਨਾ, ਨੁਕਸ ਨਹੀਂ ਹੁਣ ਆਈਂ ਕੱਢਣੀ, ਆਈਂ ਚੱਕਣੀ ਆ।
ਐ ਚੱਕਣੀ ਪੈਣੀ ਹੁਣ।
ਨਹੀਂ ਨਹੀਂ, ਫਿਰ ਇਹ ਰੁਪਈਆ ਵੀ 25 ਆ ਬਾਈ।
ਉੱਥੇ ਹੀ ਨਹੀਂ, ਉੱਥੇ ਪੁਲਿਸ ਕਰੋ।
ਯਾਰ ਤੂੰ ਇੱਕ ਗੱਲ ਹੋਰ ਸੁਣ, ਗਲਤੀ ਫਲਤੀ ਨਾਲ ਦੋ ਤਿੰਨ ਫੁੱਲ ਜਾ ਵੀ ਵੜੇ, ਉੱਥੇ ਦੀ ਰੇਹੜੀ ਤੇ ਜਾ ਕੇ ਕਰੜੀ ਹੋ ਜਾਣੀ ਹੈ।
ਹਾਂ, ਵਧੀਆ ਨਹੀਂ ਹੈ ਨਾ।
ਹੈਂ, ਉੱਥੇ ਕਰੜੀ ਹੋ ਜਾਣੀ ਆ।
ਲੋਹਾ ਪੈ ਕੇ ਵਧੀਆ ਹੈ, ਲੋਹਾ ਪੈ ਕੇ ਵਧੀਆ, ਲੋਹਾ ਪੈ ਕੇ ਵਧੀਆ ਨਹੀਂ ਹੈ। 50 ਰੁਪਏ
ਤੇ ਇਧਰ ਬਾਈ ਕੋਲੇ ਹਿਮਾਚਲੀ ਗਾਜਰ ਕੀ ਰੇਟ?
ਗਾਜਰ ਪਈਆਂ ਦੀ ਹੈ।
ਬਾਈ ਹਿਮਾਚਲੀ ਗਾਜਰ ਕੀ ਰੇਟ ਆ?
ਗਾਜਰ ਕੀ ਭਾਅ ਹੈ?
ਹੈਂ 20 ਰੁਪਏ, ਸਿਰਫ 20 ਰੁਪਏ ਜਿਹੜੀ ਹਿਮਾਚਲੀ ਗਾਜਰ ਬਈ ਹੋ ਗਈ।
20 ਰੁਪਏ।
ਆਪਣੇ ਪੰਜਾਬ ਵਾਲੀ ਵੀ ਹੁਣ ਆਉਣ ਲੱਗ ਜਾਣੀ 1.5 ਮਹੀਨੇ ਤੱਕ, ਵੈਸੇ ਅੰਦਾਜ਼ਾ ਹੀ ਆ।
ਉਹ ਜ਼ੂਮ ਕਰ ਬਈ ਤੇ ਜ਼ੂਮ ਕਰ।
ਤੇ ਜ਼ੂਮ ਕਰ ਲਈਏ ਬਾਈ ਨੂੰ, ਉਦਣ ਬਾਈ ਨੂੰ ਛੱਡੀ ਜਾਂਦਾ ਸੀ, ਉਹੀ ਬਾਈ ਆ ਗਿਆ ਮੰਡੀ 'ਚ ਉਦਣ ਵਾਲਾ। ਹੋਰ ਭਰਾ ਸੈੱਟ ਕਾਇਮ ਬਾਈ ਸਿਹਤ? ਚਲੋ ਵਧੀਆ ਰਹਿੰਦੇ ਆ। ਤੇ ਇਧਰ ਬਾਈ ਸਾਰੀਆਂ ਵੈਰਾਈਟੀਆਂ ਆਲ ਓਵਰ ਹੋ ਗਈਆਂ ਜੀ।
ਬੰਦ ਗੋਭੀ, ਸ਼ਿਮਲਾ ਮਿਰਚ, ਖੀਰਾ, ਅਰਬੀ।
ਤੇ ਖੀਰਾ
ਖੀਰਾ ਦੇਸੀ ਹੈ, 30 ਰੁਪਏ।
ਕੀ ਰੇਟ? 30 ਰੁਪਏ ਜਿਹੜਾ ਕਿਲੋ ਬਾਈ ਖੀਰਾ ਵਿਕੀ ਜਾਂਦਾ। ਆਹੀ ਖੜੇ ਤੇ ਪੰਜਾਬ ਫਰੂਟ ਕੰਪਨੀ ਦੇ ਰੇਟ ਤੇ 7888371038।
ਫੋਨ ਨਹੀਂ ਆਉਂਦਾ ਮੈਨੂੰ, ਵੇਖ ਲਾ।
ਬਾਈ ਇਹ ਬੰਦੇ ਨੂੰ ਫੋਨ ਲਾ ਲਓ, ਕਹਿੰਦਾ ਯਾਰ ਮੈਨੂੰ ਫੋਨ ਨਹੀਂ ਆਉਂਦਾ। 7888371038 ਨੰਬਰ।
ਆ ਫੋਨ ਮਾਰਿਓ, ਕੰਮ ਨੂੰ ਫੋਨ ਮਾਰਿਓ, ਵੇਲੇ ਫੋਨ ਮਾਰਿਓ ਬਾਅਦ ਚੋਂ।
ਆਹ ਬੰਦੇ ਨੂੰ ਫੋਨ ਤੇ ਅੱਜ ਮਾਰਨਾ ਹੀ ਮਾਰਨਾ ਬਾਈ, ਕੁਛ ਹੋ ਜੇ। 9888371038।
70 83
ਉਹ ਜੋ ਨੰਬਰ ਤਾਂ ਗਲਤ ਦੇਈ ਜਾਂਦੇ, ਫੋਨ ਕਾਹਦਾ ਆਉਣਾ ਹੈਗਾ?
70 ਹੈ।
ਹਾਂ, 7888371038, 7888371038 ਨੰਬਰ ਆ ਬਾਈ ਦਾ, ਕਨੈਕਟ ਜ਼ਰੂਰ ਕਰ ਲਿਓ ਮੇਰਾ ਵੀਰ ਭਰਾ। ਵਧੀਆ ਸੁਭਾਅ। ਧਨੀਆ ਇਹਨੇ ਅੱਜ ਤੁਹਾਨੂੰ ਜਿੰਨੀ ਸਬਜ਼ੀ ਲੈ ਜਾਓਗੇ ਸਾਰੀਆਂ ਗੁੱਟੀਆਂ ਧਨੀਆ ਇਹਨੇ ਫ੍ਰੀ ਪਾਉਣਾ ਸਾਰਿਆਂ ਨੂੰ, ਹਨਾ?
Free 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 free.
ਸਹੀ ਆ, ਕਰਤਾ ਫ੍ਰੀ।
ਸਹੀ ਸਹੀ ਸਹੀ, ਕੋਈ ਲੈਣ ਦਾ ਆਵੇ, ਕੋਈ ਲੈਣ ਦਾ ਆਵੇ।
ਠੀਕ ਆ ਭਰਾ। ਕੀ ਰੇਟ ਧਨੀਆ?
ਤੇਰੇ 180 ਰੁਪਏ।
180 ਰੁਪਏ ਕਿਲੋ। ਸੱਚ ਮਸੰਮੀ ਪਈ ਯਾਰ, ਉਹਦਾ ਦੱਸ ਦੇ ਸਹੀ ਸਹੀ ਆ ਮੇਰੇ ਵਾਸਤੇ।
650, 650 ਗੱਟਾ।
ਗੱਲ ਸੁਣ, 650 ਰੁਪਏ ਦਾ ਵੇਲ 20 ਕਿਲੋ ਗੱਟਾ ਮਸੰਮੀ ਦਾ ਤੂੰ ਆਖੀ ਜਾਂਦਾ, ਜਿਹੜਾ ਫੋਨ ਕਰਕੇ ਆਊ ਇਹ ਨਾ ਹੋਵੇ ਉਹਨੂੰ 700 ਲਾ ਦੇ।
ਹਾਂ, ਗੱਟਾ, ਹਾਂ, 20 ਕਿਲੋ, 20 ਕਿਲੋ, 20 20 ਕਿਲੋ, 20 ਕਿਲੋ, 20 ਕਿਲੋ ਤੋਲ ਕੇ।
ਲੈ ਬਾਈ 650 ਰੁਪਏ ਦਾ ਬੰਦਾ ਗੱਟਾ ਇਹ ਦੇਈ ਜਾਂਦਾ ਮਸੰਮੀ ਦਾ, ਹੋਰਾਂ ਥਾਈਂ ਪਤਾ ਨਹੀਂ 700 ਹੋਊਗਾ, 750 ਹੋਊਗਾ। ਇਸ ਟਾਈਮ ਇਹਨੇ 650।
ਉਹ ਸਾਹਿਬ 800 ਆਪਾਂ ਕੀ ਲੈਣਾ?
ਕੁਆਲਿਟੀ ਵਧੀਆ ਸ਼ਾਨਦਾਰ,
ਖਾ ਕੇ ਵੇਖ, ਮਿੱਠੀ, ਉਹ ਮਿੱਠੀ ਹੋ ਜੂਗੀ।
ਹੁਣ ਖਾਧੀ ਨਹੀਂ ਨਾ ਜਾਣੀਗੀ। ਹੋਰ ਜੀ ਮਹਾਰਾਜ ਕੀ ਹਾਲ ਹੈ ਜੀ?
ਚਲਾ ਬੰਦ ਵੀ ਹੁਣ।
ਲੈ ਬਈ ਮਸੰਮੀ, ਮਸੰਮੀ ਵੇਖ ਭਾਈ ਇੱਧਰ। ਹਾਂ ਯਾਰ ਕਿਆ ਬਾਤ ਹੀ ਆ। ਤੇ ਇਹ ਬਈ ਸਿਰਫ 650 ਦੀ ਰਹਿ ਗਈ ਇਹ। ਤੇ ਹੋਰ 650 ਦਾ ਗੱਟਾ ਬਾਈ ਇਹ ਜਿਹੜਾ ਮਿਲ ਜਾਂਦਾ ਗਾ।
20 ਕਿਲੋ ਗੱਟਾ।
ਤੇ ਜੇ ਲੈਸ ਕਿੰਨਾ ਕਰਾਂਗੇ ਇਹਦੇ ਮਗਰ ਹੋਰ?
ਲੈਸ ਕੋਈ ਲੈ, ਇਹ ਤੇਰੇ ਕੋਲ ਲੈਸ ਹੈ ਵੈਸੇ 700 ਗੱਟਾ।
ਵੈਸੇ 700 ਦਾ। ਤੇ ਜਿਹੜਾ ਭਾਈ ਵੀਡੀਓ ਵੇਖ ਕੇ ਆਊਗਾ 650 ਰੁਪਈਆ ਮੈਂ ਨਾ ਅੱਜ ਲੈ ਜਾਓ ਇਹਨੂੰ ਮਸੰਮੀ ਨੂੰ, ਖਰਾਬ ਨਹੀਂ ਹੁੰਦੀ ਇਹਦਾ ਕਈ ਦਿਨ, ਜੂਸ ਜਾਂ ਨਿਕਲ ਜੋ ਵਧੀਆ ਕੰਮ ਦੇ ਜਾਣੀ ਹੈ।
ਹਾਂ ਹਾਂ, ਖਰਾਬ ਨਹੀਂ, ਖਰਾਬ ਹੁੰਦੀ ਨਹੀਂ,
ਤਾਂ ਜਿਹੜੇ ਰੇਹੜੀਆਂ ਰੂੜੀਆਂ ਲਾਉਂਦੇ ਉਹਨਾਂ ਨੂੰ ਵੀ ਫਾਇਦਾ ਹੋ ਜਾਣਾ। ਤੇ ਬਈ ਇੱਥੋਂ ਤੱਕ ਅੱਜ ਆਪਣੀ ਵੀਡੀਓ ਸੀ, ਇੱਥੇ ਹੀ ਐਂਡ ਕਰਨ ਲੱਗਿਆ ਰੂਮੀ ਕੋਲੇ, ਕਿਉਂਕਿ ਸਾਰੇ ਰੇਟ ਅੱਜ ਆਲ ਓਵਰ ਉਧਰ ਦੀ ਆਏ ਸੀ ਤੇ ਇੱਥੋਂ ਕਵਰ ਹੋ ਗਿਆ। ਤੇ ਬਾਈ ਕੋਲੇ ਕਾਫੀ ਅਲੱਗ ਜਿਹੀ ਵੈਰਾਈਟੀ ਪਈ ਸੀ, ਜਿਵੇਂ ਹਿਮਾਚਲੀ ਗਾਜਰ ਦੇ ਰੇਟ ਨਹੀਂ ਆਏ ਸੀਗੇ, ਤੇ ਇਹ ਰੇਟ ਜਿਹੜੇ ਪਤਾ ਕਰ ਲਿਆ। ਤੇ ਹੋਰ ਕਾਇਮ ਸਿਹਤ ਬਾਈ?
ਉਵੇਂ ਹੀ ਹੈ।
ਇੱਥੇ ਅੱਜ ਵੀਡੀਓ ਐਂਡ ਕਰਨ ਲੱਗੇ ਆ ਭਾਈ, ਕਰ ਦਈਏ ਟਾਟਾ ਬਾਈ।
ਟਾਟਾ ਬਾਏ ਬਾਏ।
ਅਦਰਕ ਲਸਣ ਆਪਣੇ ਕੋਲ ਹੈ ਨਹੀਂਗਾ, ਮੈਨੂੰ ਮੰਡੀ 'ਚ ਹੀ ਨਹੀਂ ਆਇਆ ਯਾਰ,
ਨਾ, ਉਹ ਕੱਲ ਸੇ ਹੋਗਾ ਤੈਨੂੰ, ਕੱਲ ਅਦਰਕ ਲਸਣ ਨਹੀਂ ਹੋਗੀ।
ਅੱਜ ਨਹੀਂ ਆਇਆ, ਅੱਜ ਹੈ ਨਹੀਂ ਹਨਾ। ਅੱਜ ਬਈ ਅਦਰਕ ਲਸਣ ਵੈਸੇ ਇੱਥੇ ਆਇਆ ਨਹੀਂ, ਜੇ ਮੈਂ ਇੱਧਰ ਨੂੰ ਗੇੜਾ ਮਾਰਿਆ ਹੁੰਦਾ ਸ਼ਾਇਦ ਇੱਥੇ ਆ ਜਾਂਦਾ, ਇੱਧਰ ਨੂੰ ਆਇਆ ਤੇ ਨਹੀਂ।
ਕੱਲ ਵੀ, ਕੱਲ ਕਿੰਨਾ, ਕੱਲ ਨੂੰ ਅਦਰਕ ਲਸਣ ਨਹੀਂ ਹੋਗੀ ਮੰਡੀ 'ਚ।
ਵੈਸੇ ਰੇਟ ਪਤਾ ਹੋਊਗਾ ਆਪਾਂ ਨੂੰ ਤਾਂ 60-70 ਰੁਪਈਏ, 60 ਤੋਂ ਲੈ ਕੇ।
50 50 60 ਰੁਪਏ ਅਦਰਕ ਹੈ, ਲਸਣ ਦਾ ਤੇਜ਼ ਹੈ ਬਸ।
ਹਾਂ, ਲਸਣ 200 ਦੇ ਨੇੜੇ ਤੇੜੇ ਹੋਊਗਾ, 200 ਦੇ ਨੇੜੇ ਤੇੜੇ ਜਿਹੜਾ ਲਸਣ ਹੋਊਗਾ।
ਹਾਂ, 200 250।
ਤੇ ਅਦਰਕ ਜਿਹੜਾ ਬਾਈ ਇੰਨਾ ਕੁ ਚੱਲੀ ਜਾਂਦਾ। ਇਹੀ ਦੋ ਵੈਰਾਈਟੀਆਂ ਰਹਿ ਗਈਆਂ ਸੀ, ਬਾਕੀ ਸਾਰੀਆਂ ਆਲ ਓਵਰ ਵੈਰਾਈਟੀਆਂ ਹੋਊਗੀਆਂ। ਠੀਕ ਹੈ, ਓਕੇ ਸਰ, ਮਿਹਰਬਾਨੀ।